ਮਹਾਰਾਜ, ਤੁਸੀਂ ਇੱਕ ਸ਼ਬਦ ਕਹੇ ਵੀ ਹਰਾਮਖੋਰ ਲੀਡਰੋ, ਤੁਸੀਂ ਉੱਥੋਂ ਭੱਜੇ ਆਏ ਜਿਵੇਂ ਤੁਹਾਡੀ ਮਾਂ ਦਾ ਵਿਆਹ ਰੱਖਿਆ ਹੁੰਦਾ, ਤਾਂ ਇਹ ਗੱਲਾਂ ਮਤਲਬ ਕਿ ਕਿਉਂ ਇੰਨਾ ਗੁੱਸਾ ਬਾਈ ਜੀ?
ਵੀ ਜੇ ਉਹ ਬੇਈਮਾਨ ਆਗੂ ਸਾਡੇ ਉਹਨਾਂ ਨੌਜਵਾਨਾਂ ਦੇ ਪਰਚੇ ਰੱਦ ਕਰਵਾ ਕੇ ਆਉਂਦੇ, ਉਹਨਾਂ ਨੌਜਵਾਨ ਜਿਹੜੇ ਲਖੀਮਪੁਰ ਖੀਰੀ ਜੇਲ੍ਹ 'ਚ ਬੈਠੇ ਸੀ ਉਹਨਾਂ ਨੂੰ ਬਾਹਰ ਕਢਵਾ ਕੇ ਆਉਂਦੇ, ਪੰਜਾਬ ਹਰਿਆਣੇ ਦੇ ਜਿੰਨੇ ਵੀ ਪਰਚੇ ਸੀ ਉਹਨਾਂ ਨੂੰ ਕੈਂਸਲ ਸਾਰੇ ਬਰੀ ਕਰਵਾ ਕੇ ਆਉਂਦੇ। ਜੇ ਆਗੂ ਬਣੇ ਹੋ ਤਾਂ ਦ੍ਰਿੜਤਾ ਰੱਖੋ, ਜੇ ਆਗੂ ਬਣੇ ਹੋ ਤਾਂ bhana sidhu ਵਾਂਗ ਨੰਗੇ ਹੋਣ ਕੇ ਕਟਾਈ ਖਾਣ ਦੀ ਹਿੰਮਤ ਰੱਖੋ।
ਥੱਲੇ ਕਮੈਂਟਾਂ ਦੀ ਝੜੀ ਇਹ ਲੱਗ ਰਹੀ ਆ ਬਈ ਹੁਣ ਫੰਡ ਇਕੱਠਾ ਹੋ ਗਿਆ, ਹੁਣ ਲੁਟੇਰੇ ਫੇਰ ਦਿੱਲੀ ਨੂੰ ਤੁਰ ਪਏ, ਕਹਿੰਦੇ ਹੁਣ ਨਹੀਂ ਤੁਹਾਡੇ ਮਗਰ ਕੋਈ ਲੱਗਦਾ।
ਉਹ ਕਮੈਂਟ ਵਾਲੇ ਤਾਂ ਇਹਨਾਂ ਨੇ ਰੱਖੇ ਹੋਏ ਆ, RSS ਨੇ ਰੱਖੇ ਹੋਏ ਆ, ਜਿਹੜੇ ਸਾਡੇ ਜਿਨ੍ਹਾਂ ਤੋਂ ਅਸੀਂ ਨਾਂ ਲੈਂਦੇ ਆ ਵੀ ਇਹ ਫਲਾਣਾ ਧੋਖਾ ਕਰਿਆ ਆ, ਉਹਨਾਂ ਦੇ ਝੋਲੀ ਚੱਕ ਬਹੁਤ ਫਿਰਦੇ। ਵੀ ਜਿੱਦਣ ਇਹ ਕਹਿੰਦੇ ਦਿੱਲੀ ਚੰਡੀਗੜ੍ਹ ਨੂੰ ਚੱਲੋ, ਪਾਣੀ ਦਾ ਇਨਸਾਫ ਲੈਣਾ, ਸਾਨੂੰ ਇਨਸਾਫ ਪਾਣੀ ਦਾ ਹਿਸਾਬ ਚੰਡੀਗੜ੍ਹ ਨਾਲ ਦੇਣਾ। ਹਰਿਆਣੇ ਵਾਲੇ ਸਾਡੇ ਨਾਲ ਖੜੇ, ਉਹ ਕਹਿੰਦੇ ਸਾਨੂੰ SYL ਚਾਹੀਦੀ ਨਹੀਂ, ਇਹ ਕਹਿੰਦੇ ਅਸੀਂ ਪਾਣੀ ਦਾ ਇਨਸਾਫ ਲੈਣਾ, ਚਲੋ ਚੰਡੀਗੜ੍ਹ ਨੂੰ, ਲਾਲ ਕਿਲੇ ਤੇ ਬੁਲਡੋਜ਼ਰ ਚੜਾ ਦਾਂਗੇ ਅਸੀਂ। ਜੇ ਨੌਜਵਾਨ ਦੀਪ ਸਿੱਧੂ ਵਰਗੇ ਪਹੁੰਚ ਗਏ ਫੇਰ ਲੱਤਾਂ ਕਿਉਂ ਕੰਬਦੀਆਂ? ਫਿਰ ਕਹੋ ਵੀ ਉਹ ਸਾਡੇ ਆ, ਫਿਰ ਉਹਨਾਂ ਨੂੰ ਮੁਰਦਾਬਾਦ ਕਹਿਣ ਦੀ ਲੋੜ ਨਹੀਂ। ਅਸੀਂ ਕਹਿ ਕੇ ਚੱਲਾਂਗੇ, ਅਸੀਂ ਲਾਲ ਕਿਲੇ ਤੇ ਨਹੀਂ ਜਾਣਾ। ਅਸੀਂ ਪਹਿਲਾਂ ਹੀ ਕਹਾਂਗੇ ਕੋਈ ਅਸੀਂ ਥਾਣਾ ਨਹੀਂ ਘੇਰਨਾ, ਪਹਿਲਾਂ ਆਪਣੇ ਵੀਰਾਂ ਨੂੰ ਕਹਿ ਕੇ ਚੱਲਾਂਗੇ। ਆਪਣੀ ਜ਼ਬਾਨ 'ਚੋਂ ਉਹੀ ਲਫ਼ਜ਼ ਕੱਢੋ ਜਿਹੜੇ ਤੇ ਅਸੀਂ ਪਹਿਰਾ ਦੇ ਸਕੀਏ। ਅਸੀਂ ਕਿਹਾ ਨਾ ਇੱਥੇ ਹੁਣ ਵੀ 2 ਤਰੀਕ ਨੂੰ ਮੀਟਰ ਪੱਟਣੇ ਆ, ਉਹ ਪੱਟਣੇ ਆ, ਭਾਵੇਂ ਚੱਕੇ ਭਾਵੇਂ ਮਾਰੇ ਭਾਵੇਂ ਜੋ ਮਰਜ਼ੀ ਕਰਨ।
ਤੁਹਾਡੇ ਨਾਂ ਤੇ ਮਤਲਬ ਕਿ ਤੁਹਾਡੇ ਇਸ ਹੋਕੇ ਤੋਂ ਬਾਅਦ ਕਈ ਜੋਸ਼ ਆ ਜਾਵੇ ਨੌਜਵਾਨਾਂ 'ਚ, ਉਹ ਆਪਣੇ ਇਲਾਕੇ ਦੇ ਵਿੱਚ ਇਹ ਸੇਵਾ ਕਰਨ ਲੱਗ ਜਾਣ ਵੀ ਚਲੋ ਭਾਈ ਅਸੀਂ ਪੱਟਦੇ ਹਾਂ, ਤੇ ਬਾਅਦ ਦੇ ਵਿੱਚ ਤੁਸੀਂ ਕਹੋ ਵੀ ਅਸੀਂ ਤਾਂ ਕਿਹਾ ਹੀ ਨਹੀਂ ਸੀ ਜੀ, ਤੇ ਤੁਸੀਂ ਮੀਟਰ ਅਸੀਂ ਆਪ ਪੱਟਣੇ ਸੀ, ਤੁਸੀਂ ਕਿਉਂ ਪੱਟਦੇ ਭਾਈ?
ਜਿਹੜੇ ਵੀ ਵੀਰ ਮੇਰੇ ਮੀਟਰ ਪੱਟੂਗੇ, ਵੀਡੀਓ ਬਣਾਉਣ, ਕੋਈ ਗਲਤ ਹਰਕਤ ਨਹੀਂ ਕਰਨੀ, ਕਿਸੇ ਨੂੰ ਅਸੀਂ ਮਾੜਾ ਚੰਗਾ ਨਹੀਂ ਬੋਲਣਾ। ਮੀਟਰ ਪੱਟਣਾ ਏ, ਡਾਇਰੈਕਟ ਤਾਰਾਂ ਜੋੜ ਦੇਣੀਆਂ। ਉਹ ਇਹ ਨਹੀਂ ਹੋਵੇ ਮੀਟਰ ਭੰਨ ਦੇਵੇ, ਫੇਰ ਸਾਡੀ ਜ਼ਿੰਮੇਵਾਰੀ ਨਹੀਂ। ਵੀ ਭਾਈ ਮੀਟਰ ਉਹੀ ਪੱਟਿਓ ਜਿਹਨੂੰ ਕੋਈ ਨੌਲੇਜ ਹੈ। ਕੱਲ੍ਹ ਨੂੰ ਕੋਈ ਕਰੰਟ ਲਵਾ ਕੇ ਮਰ ਗਿਆ, ਉਹ ਵੀ ਜਥੇਬੰਦੀ ਨੇ ਗੜਨਾ ਪਾ ਦਿਓ ਜੀ, ਜਥੇਬੰਦੀ ਨੇ ਕਹਿਤਾ ਮੀਟਰ ਪੱਟੋ। ਨਹੀਂ, ਸਾਨੂੰ ਬੁਲਾਓ, ਅਸੀਂ ਆਵਾਂਗੇ। ਚੇਤਾਵਨੀ ਦਿੰਦੇ bhagwant mann ਸਾਹਿਬ ਨੂੰ ਔਰ ਇਹਨਾਂ ਦੇ MLA ਸਾਹਿਬਾਂ ਨੂੰ ਕਿ ਅਸੀਂ ਪਿੰਡਾਂ ਦੇ ਵਿੱਚ ਫਿਰ ਉਹ ਮਲੋਟ ਵਾਲੀ ਅਸੀਂ ਕਰਨ ਲੱਗ ਜਾਣੀ ਜੇ ਤੁਸੀਂ ਇਹ ਹਰਕਤਾਂ ਤੇ ਆਉਂਦੇ ਹੋ।
ਮਲੋਟ ਵਾਲੀ ਕਿਹੜੀ?
ਜਿਹੜੀ ਮਲੋਟ BJP ਦੇ MLA ਗੱਲ ਹੋਈ ਸੀ, ਤੁਹਾਨੂੰ ਪਤਾ ਨਾ, ਕੱਛਾ ਵੀ ਨਹੀਂ ਲੱਭਿਆ ਫਿਰ ਉਹਨੂੰ। ਜੇ ਸਰਕਾਰਾਂ ਸਾਡੀਆਂ ਨਪੁੰਸਕ ਹੋ ਗਈਆਂ, ਨਹੀਂ ਲੋਕਾਂ ਦੇ ਕੰਮ ਕਰਦੀਆਂ, ਤਾਂ ਸਾਡੇ ਕੋਲ ਲੋਕ ਆਉਂਦੇ ਆ। ਦੀਪ ਸਿੱਧੂ ਪਹਿਲਾਂ ਹੀ ਕਹਿ ਗਿਆ ਸੀ ਕਿ ਬੇਅੰਤ ਤੇ ਬੁੱਚੜ ਵਾਂਗ ਨਿਕਲੂਗਾ, ਉਹ ਅੱਜ ਸਾਡੇ ਸਾਹਮਣੇ ਆ ਗਿਆ। ਆਪਣੇ ਦਿਮਾਗ ਚੋਂ ਭੁਲੇਖਾ ਕੱਢਦੇ ਵੀ ਕੇਜਰੀਵਾਲ ਕਰਕੇ ਤੂੰ ਬਣਿਆ, ਤੈਨੂੰ ਜਿਤਾਇਆ ਲੋਕਾਂ ਨੇ, ਜੇ ਕੇਜਰੀਵਾਲ ਵਰ ਕਰਕੇ ਜਿਤਾਉਂਦੇ ਤਾਂ ਪਿਛਲੀ ਵਾਰ ਤੂੰ CM Punjab ਹੁੰਦਾ। ਇਹਨਾਂ ਦੇ ਨਾਲ ਚੱਲ ਆ ਧੱਕੇ ਮੱਕੇ ਜੇ ਜਾਂ 5 ਸਾਲ ਤੇ ਬਾਅਦ ਕਿਸੇ ਨੇ ਨਹੀਂ ਸੁਣਨੇ। ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਏ। ਅੱਜ ਲੇਲੜੀਆਂ ਕੱਢਦੇ ਫਿਰਦੇ ਬਾਦਲ ਵਰਗੇ।
ਪਤਾ ਵੀ ਲੱਗ ਗਿਆ ਵੀ ਭਾਈ ਵੀਡੀਓ ਰਾਹੀਂ ਮੁੱਖ ਮੰਤਰੀ ਨੇ ਸਾਰਾ ਕੁਝ ਦੇਖਿਆ, ਅਲਫ ਨੰਗਾ ਕਰਕੇ ਕੁੱਟਿਆ, ਅੱਧੀ ਰਾਤ ਨੂੰ ਬਰਫ਼ ਪਾਤੀ ਜੀ ਉਹਦੇ, ਬਰਫ਼ ਵਾਲਾ ਪਾਣੀ ਪਾ ਦਿੱਤਾ, ਬੁਖਾਰ ਹੋ ਗਿਆ, ਫੇਰ ਵੀ ਉਹ ਲੋਕ ਨਹੀਂ ਆਏ। ਫਿਰ ਸਵਾਰਥੀ ਹੋ ਗਏ ਲੋਕ ਸਾਡੇ।
bhana sidhu ਨਾਲ ਖੜੇ ਆ, ਜਿੱਥੇ ਵੀ ਸਰਕਾਰ ਕਿਸੇ ਨਾਲ ਵੀ ਗਲਤ ਕਰੂਗੀ, ਕਿਸੇ ਉੱਪਰ ਵੀ ਜ਼ੁਲਮ ਕਰੂਗੀ, ਉਹਦੇ ਖਿਲਾਫ ਅਸੀਂ ਖੜੇ। ਸਾਨੂੰ ਭਾਵੇਂ ਫਾਂਸੀਆਂ ਤੇ ਟੰਗਣ, ਭਾਵੇਂ ਸਾਨੂੰ ਜੇਲ੍ਹਾਂ 'ਚ ਸੁੱਟਣ।
13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ ਤੇ ਉਸ ਦੇ ਲਈ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਥਾਂ ਥਾਂ ਦੇ ਉੱਤੇ ਮਹਾਪੰਚਾਇਤਾਂ ਹੋ ਰਹੀਆਂ ਨੇ। ਤਾਂ ਇਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਵੱਲੋਂ ਅੱਜ ਮਹਾਪੰਚਾਇਤ ropar ਦੇ ਵਿੱਚ ਰੱਖੀ ਗਈ ਸੀਗੀ। ਸੋ ਸਟੇਜ ਦੀ ਸੇਵਾ kulwinder singh ਪੰਜੋਲਾ ਸਾਹਿਬ ਨਿਭਾ ਰਹੇ ਸੀਗੇ ਤੇ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ। ਬਹੁਤ ਸਾਰੀਆਂ ਲਾਹਨਤਾਂ ਤਾਂ ਇਹਨਾਂ ਨੇ ਆਪਣੇ ਕਿਸਾਨ ਆਗੂਆਂ ਨੂੰ ਹੀ ਪਾ ਦਿੱਤੀਆਂ। ਮਹਾਰਾਜ, ਤੁਸੀਂ ਇੱਕ ਸ਼ਬਦ ਕਹੇ ਵੀ ਹਰਾਮਖੋਰ ਲੀਡਰੋ, ਤੁਸੀਂ ਉੱਥੋਂ ਭੱਜੇ ਆਏ ਜਿਵੇਂ ਤੁਹਾਡੀ ਮਾਂ ਦਾ ਵਿਆਹ ਰੱਖਿਆ ਹੁੰਦਾ। ਤਾਂ ਇਹ ਗੱਲਾਂ ਮਤਲਬ ਕਿ ਕਿਉਂ ਇੰਨਾ ਗੁੱਸਾ ਬਾਈ ਜੀ?
ਪਹਿਲਾਂ ਸਤਨਾਮ ਥਲੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ punjabi lok channel ਜੋ ਹੱਕ ਸੱਚ ਦੀ ਆਵਾਜ਼ ਪਹੁੰਚਾਉਂਦਾ ਲੋਕਾਂ ਤੱਕ, ਉਹਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ ਇਹ ਹੈ ਜੀ, ਜਦੋਂ ਸਾਡੇ ਆਪਣੇ ਧੋਖਾ ਦਿੰਦੇ ਆ, ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰਕੇ ਸਾਰਾ ਕੁਝ ਛੱਡ ਕੇ ਪੰਜਾਬ ਦੇ ਵਿੱਚ ਆਪਣੇ ਪੁੱਤ ਆਪਣੇ ਭਤੀਜੇ ਲੈ ਕੇ ਦਿੱਲੀ ਨੂੰ ਤੁਰ ਪਏ, ਉਹਨਾਂ ਨੇ ਧੋਖਾ ਦਿੱਤਾ, ਫਿਰ ਇੱਥੋਂ ਇੱਕ ਲਾਟ ਨਿਕਲਦੀ ਹੈ, ਹੱਕ ਸੱਚ ਦੀ ਲਾਟ। ਉਹ ਉਹਨਾਂ ਨੂੰ ਲਾਹਨਤ ਇਸ ਕਰਕੇ ਹੈ ਵੀ ਜੇ ਉਹ ਬੇਈਮਾਨ ਆਗੂ ਸਾਡੇ ਉਹਨਾਂ ਨੌਜਵਾਨਾਂ ਦੇ ਪਰਚੇ ਰੱਦ ਕਰਵਾ ਕੇ ਆਉਂਦੇ, ਉਹਨਾਂ ਨੌਜਵਾਨ ਜਿਹੜੇ ਲਖੀਮਪੁਰ ਖੀਰੀ ਜੇਲ੍ਹ 'ਚ ਬੈਠੇ ਸੀ ਉਹਨਾਂ ਨੂੰ ਬਾਹਰ ਕਢਵਾ ਕੇ ਆਉਂਦੇ, ਪੰਜਾਬ ਹਰਿਆਣੇ ਦੇ ਜਿੰਨੇ ਵੀ ਪਰਚੇ ਸੀ ਉਹਨਾਂ ਨੂੰ ਕੈਂਸਲ ਸਾਰੇ ਬਰੀ ਕਰਵਾ ਕੇ ਆਉਂਦੇ, ਫਿਰ ਅੱਜ ਅਸੀਂ ਉਹਨਾਂ ਨੂੰ ਧੰਨਵਾਦ ਵੀ ਕਰਨਾ ਸੀ। ਲਾਹਨਤ ਤਾਂ ਉਸ ਬੰਦੇ ਨੂੰ ਪੈਣੀ ਹੈ। ਕੱਲ੍ਹ ਨੂੰ ਅੱਜ ਅਸੀਂ ਆਗੂ ਬਣ ਕੇ ਮੂਹਰੇ ਚੱਲ ਰਹੇ, ਅਗਰ ਅਸੀਂ ਇਸ ਤਰ੍ਹਾਂ ਕਰੂੰਗੇ ਤਾਂ ਲਾਹਨਤ ਤਾਂ ਸਾਡੇ ਵੀ ਪੈਣੀ ਆ, ਛਿੱਤਰਾਂ ਦੇ ਹਾਰ ਸਾਡੇ ਵੀ ਪੈਣੇ। ਉਸ ਲਈ ਤਿਆਰ ਰਹਿਣਾ ਚਾਹੀਦਾ। ਜੇ ਆਗੂ ਬਣੇ ਹੋ ਤਾਂ ਦ੍ਰਿੜਤਾ ਰੱਖੋ, ਜੇ ਆਗੂ ਬਣੇ ਹੋ ਤਾਂ bhana sidhu ਵਾਂਗ ਨੰਗੇ ਹੋਣ ਕੇ ਕਟਾਈ ਖਾਣ ਦੀ ਹਿੰਮਤ ਰੱਖੋ, ਨਹੀਂ ਫਿਰ ਆਪਣੇ ਘਰਾਂ ਬੈਠੋ। ਫਿਰ ਕਿਸੇ ਦੇ ਮਾਵਾਂ ਦੇ ਪੁੱਤਾਂ ਨੂੰ ਉਭਾਰ ਕੇ ਅੱਗੇ ਕਰਕੇ ਉਹਨਾਂ ਦੇ ਡਾਂਗਾ ਮਰਵਾ ਦਿਓ, ਉਹਨਾਂ ਨੂੰ ਮਰਵਾ ਦਿਓ। ਆਪ ਤੁਸੀਂ ਏਸੀਆਂ 'ਚ ਬੈਠੇ, ਆਪ ਤੁਸੀਂ ਇੱਧਰ ਉੱਧਰ ਘੁੰਮ ਰਹੇ ਹੈ, ਘਰਾਂ ਨੂੰ ਭੱਜਿਓ, ਫਿਰ ਲਾਹਨਤਾਂ ਹੀ ਪਾਉਂਗੇ ਬਾਈ ਜੀ। ਇੱਥੋਂ ਅੱਜ ਲਾਟ ਨਿਕਲੀ, ਕਿਉਂਕਿ ਸਾਨੂੰ ਉਹ ਮਾਵਾਂ ਮਿਲੀਆਂ ਜਿਨ੍ਹਾਂ ਦੇ ਪੁੱਤਾਂ ਨੂੰ ਪਰਚੇ, ਸਾਨੂੰ ਉਹ ਮਾਵਾਂ ਰੋਂਦੀਆਂ ਚੱਲੀਆਂ ਦੇਖ ਨਹੀਂ ਹੁੰਦੀਆਂ ਜਿਨ੍ਹਾਂ ਦੇ ਪੁੱਤ ਜੇਲ੍ਹਾਂ 'ਚ ਬੈਠੇ, ਜਿਨ੍ਹਾਂ ਦੇ ਪੁੱਤ 19 ਸਾਲ ਦੇ ਨੌਜਵਾਨ ਦੀ ਕਿਆ ਉਮਰ ਹੋਊਗੀ, ਉਹ ਇੱਕ ਸਾਡੇ ਕਰਕੇ ਗਿਆ ਸੀ। ਉਸ ਦਾ ਵੀ ਅਸੀਂ ਬਦਲਾ ਨਹੀਂ ਲੈ ਸਕੇ ਯਾਰ, ਉਸ ਨੂੰ ਵੀ ਅਸੀਂ ਉਸਦੇ ਪਰਿਵਾਰ ਨੂੰ ਕੋਈ ਨੌਕਰੀ, ਉਸਦੇ ਪਰਿਵਾਰ ਨੂੰ ਮੁਆਵਜ਼ਾ ਨਹੀਂ ਦਵਾ ਸਕੇ। ਲੱਖ ਦੀ ਲਾਹਨਤ ਹੈ ਯਾਰ ਸਾਡੇ ਤੇ, ਜਿਹੜੇ ਸਾਡੇ ਆਗੂ ਦਿੱਲੀ ਤੋਂ ਭਗੌੜੇ ਹੋ ਕੇ ਭੱਜੇ।
ਤਾਂ ਹੁਣ ਕੀ ਲੱਗਦਾ ਤੁਹਾਨੂੰ ਵੀ ਲੋਕ ਤੁਹਾਡਾ ਸਾਥ ਦੇਣਗੇ? ਬਹੁਤ ਸਾਰੀਆਂ ਇੰਟਰਵਿਊਆਂ ਕੀਤੀਆਂ ਆਪਾਂ ਥਾਂ ਥਾਂ ਦੇ ਉੱਤੇ, ਬਰਨਾਲਾ ਵੀ ਬਹੁਤ ਇਕੱਠ ਹੋਇਆ ਕਿਸਾਨਾਂ ਦਾ। ਜਦੋਂ ਇੰਟਰਵਿਊਆਂ ਕੀਤੀਆਂ ਲੋਕਾਂ ਨੂੰ, ਡੱਲੇਵਾਲ ਸਾਹਿਬ ਨੇ, ਸਿਰਸਾ ਸਾਹਿਬ ਨੇ ਜਾਂ ਹੋਰ ਬਹੁਤ ਸਾਰੇ ਪੰਧੇਰ ਸਾਹਿਬ ਨੇ ਕਿਹਾ ਵੀ ਭਾਈ ਦਿੱਲੀ ਜਾਣਾ ਹੈ, ਥੱਲੇ ਕਮੈਂਟਾਂ ਦੀ ਝੜੀ ਇਹ ਲੱਗ ਰਹੀ ਆ ਵੀ ਹੁਣ ਫੰਡ ਇਕੱਠਾ ਹੋ ਗਿਆ, ਹੁਣ ਲੁਟੇਰੇ ਫੇਰ ਦਿੱਲੀ ਨੂੰ ਤੁਰ ਪਏ, ਕਹਿੰਦੇ ਹੁਣ ਨਹੀਂ ਤੁਹਾਡੇ ਮਗਰ ਕੋਈ ਲੱਗਦਾ।
ਦੇਖੋ ਉੱਥੇ ਇਕੱਠ ਕਿੰਨਾ ਸੀ, ਅੱਜ ਉਰੇ ਇੱਕ ropar ਜ਼ਿਲ੍ਹੇ ਦਾ ਇਕੱਠ ਸੀ ਔਰ ਇੰਨੀ ਠੰਡ ਦੇ ਬਾਵਜੂਦ ਲੋਕ ਆਏ।
ਇਹਨਾਂ ਵੀਰਾਂ ਨੂੰ ਪੁੱਛੋ, ਉਹ ਕਮੈਂਟ ਵਾਲੇ ਤਾਂ ਇਹਨਾਂ ਨੇ ਰੱਖੇ ਹੋਏ ਆ, RSS ਨੇ ਰੱਖੇ ਹੋਏ ਆ, ਜਿਹੜੇ ਸਾਡੇ ਜਿਨ੍ਹਾਂ ਤੋਂ ਅਸੀਂ ਨਾਂ ਲੈਂਦੇ ਆ ਵੀ ਇਹ ਫਲਾਣਾ ਧੋਖਾ ਕਰਿਆ ਆ, ਉਹਨਾਂ ਦੇ ਝੋਲੀ ਚੱਕ ਬਹੁਤ ਫਿਰਦੇ। ਉਹਨਾਂ ਦਾ ਕੰਮ ਹੁੰਦਾ ਬੈਠੇ ਘਰੇ ਕਮੈਂਟ ਕਰਨਾ, ਪਰ ਇਹ ਜਿਹੜੇ ਸਾਡੇ ਕੋਲ ਖੜੇ ਆ, ਠੰਡਾਂ 'ਚ ਆਏ ਹੋਏ ਆ, ਇਹਨਾਂ ਨੂੰ ਪੁੱਛੋ ਇਹਨਾਂ ਦਾ ਕਿਵੇਂ ਖੂਨ ਖੌਲਦਾ, ਇਹ ਕਿਵੇਂ ਤਿਆਰ ਹੈ ਦਿੱਲੀ ਜਾਣ ਨੂੰ, ਕਿਵੇਂ ਮੋਦੀ ਦੀ ਧੌਣ ਦੁਬਾਰੇ ਮਰੋੜ ਕੇ ਉੱਥੋਂ ਇਹ ਜਿਹੜੇ ਸਾਡੇ ਨੌਜਵਾਨਾਂ ਉਹ ਪਰਚੇ ਉਹ ਕੈਂਸਲ ਕਰਾਉਣਗੇ, ਕਿਵੇਂ MSP ਦੀ ਗਾਰੰਟੀ ਲੈ ਕੇ ਆਉਣਗੇ, ਇਹਨਾਂ ਨੂੰ ਪੁੱਛੋ। ਉਹ ਕਮੈਂਟ ਵਾਲੇ ਤਾਂ ਉਹਨਾਂ ਦੇ ਝੋਲਾ ਛਾਪ ਹੈਗੇ, ਉਹਨਾਂ ਨੇ ਸਾਡੇ ਖਿਲਾਫ ਭੱਦੀ ਸ਼ਬਦਾਵਲੀ ਬੋਲਣੀ ਹੋਵੇ। ਮੈਂ ਉਹ ਕਮੈਂਟ ਵਾਲੇ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਜਿੱਦਣ ਇਹ ਕਹਿੰਦੇ ਦਿੱਲੀ ਚੰਡੀਗੜ੍ਹ ਨੂੰ ਚੱਲੋ ਪਾਣੀ ਦਾ ਇਨਸਾਫ ਲੈਣਾ, ਸਾਨੂੰ ਇਨਸਾਫ ਪਾਣੀ ਦਾ ਇਨਸਾਫ ਚੰਡੀਗੜ੍ਹ ਨਾ ਦੇਣਾ। ਹਰਿਆਣੇ ਵਾਲੇ ਸਾਡੇ ਨਾਲ ਖੜੇ, ਉਹ ਕਹਿੰਦੇ ਸਾਨੂੰ SYL ਚਾਹੀਦੀ ਨਹੀਂ, ਇਹ ਕਹਿੰਦੇ ਅਸੀਂ ਪਾਣੀ ਦਾ ਇਨਸਾਫ ਲੈਣਾ, ਚਲੋ ਚੰਡੀਗੜ੍ਹ ਨੂੰ। 3 ਦਿਨ ਫੇਰ ਬੈਠੇ ਰਹੇ, ਉੱਥੇ ਕਿਆ ਹੋਇਆ? ਉਹੀ ਮੰਗ ਪੱਤਰ ਉਹ ਤਾਂ ਇੱਥੇ ਹੀ ਦੇ ਦਿੰਦੇ, ਰਾਜ DC ਨੂੰ ਦੇਈ ਜਾਂਦੇ, ਉਹੀ ਰਾਜਪਾਲ ਨੂੰ ਮੰਗ ਪੱਤਰ ਦੇ ਕੇ 3 ਦਿਨ ਲੋਕਾਂ ਨੂੰ ਹਰਾਸਮੈਂਟ ਕਰਕੇ ਫੇਰ ਘਰ ਨੂੰ ਮੋੜ ਲਏ। ਜੇ ਉਸੇ ਦਿਨ ਦਿੱਲੀ ਨੂੰ ਤੁਰਦੇ, ਸਹੁੰ ਖਾ ਕੇ ਤੁਰਦੇ ਵੀ ਹੁਣ ਅਸੀਂ ਇਨਸਾਫ ਲੈ ਕੇ ਮੁੜਾਂਗੇ, ਇਸ ਤਰ੍ਹਾਂ ਨਹੀਂ ਮੁੜਦੇ ਭਾਵੇਂ ਸਾਡੀਆਂ ਜਾਨਾਂ ਚਲੇ ਜਾਣ। ਆਪ ਜਾ ਕੇ ਸਟੇਜਾਂ 'ਤੇ ਬੈਠਦੇ। ਮੈਂ ਉਸ ਟਾਈਮ ਦਿੱਲੀ ਇਹਨਾਂ ਨੂੰ ਰੌਲਾ ਪਾਉਂਦਾ ਰਿਹਾ, ਮੈਂ ਕਿਹਾ ਬੱਤੀ ਓ ਬੱਤੀ, ਦੋ ਸਟੇਜ 'ਤੇ ਬੈਠੋ, ਲੋਕਾਂ ਦੇ ਜਵਾਬ ਦਿਓ, ਲੋਕ ਪੁੱਛਦੇ ਸਾਨੂੰ ਆ ਕੇ ਉਰੇ ਵੀ ਕਿਆ ਹੋ ਰਿਹਾ, ਅੱਗੇ ਰਣਨੀਤੀ ਕਿਆ ਏ, ਪਰ ਕਿਸੇ ਨੇ ਸਾਡੀ ਨਹੀਂ ਸੁਣੀ। ਜੇ ਅਸੀਂ ਅੱਗੇ ਹੋ ਕੇ ਤੁਰਾਂਗੇ ਤਾਂ ਲੋਕਾਂ ਦੇ ਜਵਾਬ ਵੀ ਦੇਵਾਂਗੇ, ਲੋਕਾਂ ਦੇ ਨਾਲ ਖੜਾਂਗੇ ਵੀ।
ਤੁਹਾਨੂੰ ਲੱਗਦਾ ਨਹੀਂ ਵੀ ਲੋਕਾਂ ਨੂੰ ਵੀ ਜਿਹੜਾ ਇੰਨੇ ਸਮਝਦਾਰ ਹੋਣਾ ਚਾਹੀਦਾ, ਜਾਂ ਫਿਰ ਜਿਹੜੇ ਆਗੂ ਮੂਹਰੇ ਹੁੰਦੇ ਆ, ਜਿਨ੍ਹਾਂ ਨੇ ਅੱਗੇ ਜਾ ਕੇ ਪਹਿਲਾਂ ਦੀ ਜੀ ਵੱਡੀਆਂ ਵੱਡੀਆਂ ਸਪੀਚਾਂ ਦੇ ਦਿੰਦੇ ਆ, ਬਾਅਦ ਵਿੱਚ ਲੱਤਾਂ ਕੰਬਣ ਲੱਗ ਜਾਂਦੀਆਂ, ਫਿਰ ਉਹਨਾਂ ਨੂੰ ਪਿੰਡਾਂ ਦੇ ਵਿੱਚ ਆ ਕੇ ਘੇਰਨਾ ਚਾਹੀਦਾ ਫਿਰ?
ਨਹੀਂ, ਬਿਲਕੁਲ ਜੀ, ਸਾਡੇ ਸਾਹਮਣੇ ਖੜ ਕੇ ਗੱਲ ਕਰਨ। ਤੇ ਜਿਹੜੇ ਜਾਗਰੂਕ ਲੋਕ ਆ ਉਹਨਾਂ ਨੂੰ ਤਾਂ ਦੇਖ ਕੇ ਪਹਿਲਾਂ ਹੀ ਪੈਸਾ ਵਲਟਣ ਨੇ। ਲਾਲ ਕਿਲੇ ਤੇ ਬੁਲਡੋਜ਼ਰ ਚੜਾਉਣਾ, ਉਹ ਦੀਪ ਸਿੱਧੂ ਜਾਂ ਕਿਸੇ ਹੋਰ ਨੇ ਤਾਂ ਨਹੀਂ ਤਾਂ ਕਿਹਾ, ਕਿਹਾ ਤਾਂ ਸਾਡੇ ਆਗੂਆਂ ਨੇ। ਉਸ ਸਪੀਚਾਂ ਤੁਹਾਡੇ ਕੈਮਰਿਆਂ 'ਚ ਕੈਦ ਪਈਆਂ, ਲਾਲ ਕਿਲੇ ਤੇ ਬੁਲਡੋਜ਼ਰ ਚੜਾ ਦਾਂਗੇ ਅਸੀਂ। ਜੇ ਨੌਜਵਾਨ ਦੀਪ ਸਿੱਧੂ ਵਰਗੇ ਪਹੁੰਚ ਗਏ ਫੇਰ ਲੱਤਾਂ ਕਿਉਂ ਕੰਬਦੀਆਂ? ਫਿਰ ਕਹੋ ਵੀ ਉਹ ਸਾਡੇ ਆ, ਫਿਰ ਉਹਨਾਂ ਨੂੰ ਮੁਰਦਾਬਾਦ ਕਹਿਣ ਦੀ ਲੋੜ ਨਹੀਂ। ਜਾਂ ਫਿਰ ਪਹਿਲੇ ਹੀ ਕਹੋ ਅਸੀਂ ਕਹਿ ਕੇ ਚੱਲਾਂਗੇ ਅਸੀਂ ਲਾਲ ਕਿਲੇ ਤੇ ਨਹੀਂ ਜਾਣਾ। ਅਸੀਂ ਪਹਿਲੇ ਹੀ ਕਹਾਂਗੇ ਕੋਈ ਅਸੀਂ ਥਾਣਾ ਨਹੀਂ ਘੇਰਨਾ, ਪਹਿਲਾਂ ਆਪਣੇ ਵੀਰਾਂ ਨੂੰ ਕਹਿ ਕੇ ਚੱਲਾਂਗੇ। ਜਿੰਨਾ ਕਹਾਂਗੇ, ਜਿਹੜੀ ਚੀਜ਼ ਘੇਰ ਨੂੰ ਕਹੋਗੇ ਫਿਰ ਉੱਥੇ ਦ੍ਰਿੜਤਾ ਨਾਲ ਖੜਾਂਗੇ। ਆਪਣੀ ਜ਼ਬਾਨ 'ਚੋਂ ਉਹੀ ਲਫ਼ਜ਼ ਕੱਢੋ ਜਿਹੜੇ ਤੇ ਅਸੀਂ ਪਹਿਰਾ ਦੇ ਸਕੀਏ। ਅਸੀਂ ਕਿਹਾ ਨਾ ਇੱਥੇ ਹੁਣ ਵੀ 2 ਤਰੀਕ ਨੂੰ ਮੀਟਰ ਪੱਟਣੇ ਆ, ਉਹ ਪੱਟਣੇ ਆ, ਭਾਵੇਂ ਚੱਕੇ ਭਾਵੇਂ ਮਾਰੇ ਭਾਵੇਂ ਜੋ ਮਰਜ਼ੀ ਕਰਨ।
ਬਿਲਕੁਲ, ਐਲਾਨ ਤਾਂ ਬਾਈ ਹੋਇਆ, ਉਹ ਕੀ ਐਲਾਨ ਆ ਦੱਸਿਓ ਥੋੜ੍ਹਾ ਜਿਹਾ ਵੀ 2 ਤਰੀਕ ਨੂੰ ਤੁਹਾਡੀ ਜਥੇਬੰਦੀ ਜਾਂ ਪੂਰੇ ਪੰਜਾਬ ਦੇ ਵਿੱਚ ਹੈ ਜਾਂ ਤੁਹਾਡੀ ਸਿਰਫ ਜਥੇਬੰਦੀ ਦਾ ਐਲਾਨ ਹੈ ਜੀ ਇਹ?
ਦੇਖੋ, ਸ਼ੁਰੂਆਤ ਹੋਏ ਕਰਦੀ ਆ, ਇੱਕ ਜ਼ਿਲ੍ਹੇ ਤੋਂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਚਿੱਪ ਵਾਲੇ ਮੀਟਰ ਦੀ ropar ਜ਼ਿਲ੍ਹੇ 'ਚੋਂ ਇਹਦੀ ਸ਼ੁਰੂਆਤ ਹੋਈ ਸੀ ਵਿਰੋਧ ਕਰਨ ਦੀ, ਹੌਲੀ ਹੌਲੀ ਪੰਜਾਬ 'ਚ ਹੋ ਗਈ। ਅੱਜ ਇੱਥੇ ਪੰਜਾਬ ਦੇ ਆਗੂ ਆਏ ਹੋਏ ਸੀ, ਆਪਾਂ ਨੇ ਉਰੇ ਐਲਾਨ ਕੀਤਾ ਵੀ 2 ਤਰੀਕ ਨੂੰ ਵੀ ਆਪਾਂ ਨੇ ropar ਜ਼ਿਲ੍ਹੇ 'ਚੋਂ ਸ਼ੁਰੂਆਤ ਕਰਨੀ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਕਿਰਪਾ ਹੈ ਵੀ ਜਿਹੜਾ ਵੀ ਇਹ ਬਦਲਾਅ ਜਾਂ ਅੰਦੋਲਨ ਸ਼ੁਰੂ ਹੋਇਆ ropar ਜ਼ਿਲ੍ਹੇ 'ਚ ਹੋਇਆ। ਪਹਿਲਾਂ ਵੀ ropar ਦੇ 'ਚੋਂ ਹੀ ਸ਼ੁਰੂ ਹੋਇਆ ਸੀ, ਹੁਣ ਵੀ ਮੀਟਰ ਪੱਟਣੇ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਣਾ ਇਹ ropar ਤੋਂ ਸ਼ੁਰੂ ਹੋ ਰਿਹਾ। ਸਾਨੂੰ ਮਾਣ ਹੈ ਕਿ ਅਸੀਂ ropar 'ਚ ਜੰਮੇ। ਉਸ ਤੋਂ ਬਾਅਦ ਹੌਲੀ ਹੌਲੀ ਅੱਗੇ ਅੱਗੇ ਆਪਣੇ ਆਪ ਹੀ ਵੱਧਦਾ ਚਲੇ ਜਾਣਾ ਹੈ।
ਇਹ ਤੇ ਇਹਨਾਂ ਨਾ ਹੋਵੇ ਅੱਜ ਪੰਜੋਲਾ ਸਾਹਿਬ ਕਹਿ ਰਹੇ ਆ ਵੀ ਅਸੀਂ ਭਾਈ 2 ਤਰੀਕ ਨੂੰ ਮੀਟਰ ਪੱਟਣੇ ਆ, ਤੁਹਾਡੇ ਨਾਂ ਤੇ ਮਤਲਬ ਕਿ ਤੁਹਾਡੇ ਇਸ ਹੁੱਕੇ ਤੋਂ ਬਾਅਦ ਕਈ ਜੋਸ਼ ਆ ਜਾਵੇ ਨੌਜਵਾਨਾਂ 'ਚ, ਉਹ ਆਪਣੇ ਇਲਾਕੇ ਦੇ ਵਿੱਚ ਇਹ ਸੇਵਾ ਕਰਨ ਲੱਗ ਜਾਣ ਵੀ ਚਲੋ ਭਾਈ ਅਸੀਂ ਪੱਟਦੇ ਆ, ਤੇ ਬਾਅਦ ਦੇ ਵਿੱਚ ਤੁਸੀਂ ਕਹੋ ਵੀ ਅਸੀਂ ਤਾਂ ਕਿਹਾ ਹੀ ਨਹੀਂ ਸੀ ਜੀ, ਤੇ ਤੁਸੀਂ ਮੀਟਰ ਅਸੀਂ ਆਪ ਪੱਟਣੇ ਸੀ, ਤੁਸੀਂ ਕਿਉਂ ਪੱਟਦੇ ਭਾਈ?
ਨਹੀਂ, ਬਿਲਕੁਲ ਨਹੀਂ ਜੀ। ਇਹ ਅਸੀਂ ਕਿਹਾ ਵੀ ਪੱਟਣੇ 2 ਤਰੀਕ ਨੂੰ, ਜਿਹੜੇ ਵੀ ਵੀਰ ਮੇਰੇ ਮੀਟਰ ਪੱਟੂਗੇ ਵੀਡੀਓ ਬਣਾਉਣ, ਕੋਈ ਗਲਤ ਹਰਕਤ ਨਹੀਂ ਕਰਨੀ, ਕਿਸੇ ਨੂੰ ਅਸੀਂ ਮਾੜਾ ਚੰਗਾ ਨਹੀਂ ਬੋਲਣਾ, ਮੀਟਰ ਪੱਟਣਾ ਏ, ਡਾਇਰੈਕਟ ਤਾਰਾਂ ਜੋੜ ਦੇਣੀਆਂ, ਠੀਕ ਹੈ ਜੀ, ਕਿਉਂਕਿ ਅਸੀਂ ਮੰਗ ਪੱਤਰ ਦੇ ਦੇ ਥੱਕ ਗਏ ਇਹਨਾਂ ਨੂੰ। ਉਹ ਤੋਂ ਬਾਅਦ ਡਾਇਰੈਕਟ ਤਾਰਾਂ ਜੋੜੋ ਤੇ ਜਾ ਕੇ ਜਿੱਥੇ ਵੀ ਤੁਹਾਨੂੰ ਨੇੜੇ ਐਸਡੀਓ ਸਾਹਿਬ ਦਾ ਦਫ਼ਤਰ ਹੈ ਉੱਥੇ ਜਮ੍ਹਾਂ ਕਰਾ ਦਿਓ। ਉਹ ਇਹ ਨਹੀਂ ਹੋਵੇ ਮੀਟਰ ਭੰਨ ਦੇਵੇ, ਫਿਰ ਸਾਡੀ ਜ਼ਿੰਮੇਵਾਰੀ ਨਹੀਂ। ਉਹ ਇੱਕ ਮਿੰਟ ਜੀ, ਉਹ ਸਰਕਾਰੀ ਪ੍ਰਾਪਰਟੀ ਹੈ, ਉਹ ਇੱਕ ਅਸੀਂ ਦਿਖਾਉਣਾ ਕਿ ਅਸੀਂ ਰਹਿਤ 'ਚ ਰਹਿ ਕੇ, ਜਾਬਤੇ 'ਚ ਰਹਿ ਕੇ ਆਪਣਾ ਕਰ ਰਹੇ ਹਾਂ, ਰੋਸ ਦਿਖਾ ਰਹੇ ਹਾਂ, ਕਿਉਂਕਿ ਅਸੀਂ ਪਹਿਲਾਂ ਜਿੰਨੇ ਮੀਟਰ ਪੱਟੇ ਹੈ ਪੱਟਿਆ, ਆਪਣੀਆਂ ਡਾਇਰੈਕਟ ਤੋਂ ਚਾਰਾਂ ਤਾਰਾਂ ਜੋੜੀਆਂ, ਜਾ ਕੇ ਉੱਥੇ ਜਮ੍ਹਾਂ ਕਰਾਤਾ, ਉਹਦੀ ਵੀਡੀਓ ਬਣਾ ਲਓ।
ਇਹ ਵੀ
ਉਸ ਤੋਂ ਬਾਅਦ ਜੇ ਤੁਹਾਨੂੰ ਕੋਈ ਹੱਥ ਲਾ ਜਾਵੇ ਫਿਰ ਸਾਡੀ ਜ਼ਿੰਮੇਵਾਰੀ ਹੈ।
ਇੱਕ ਫਿਰ ਇੱਕ ਅਜਿਹਾ ਹੋਕਾ ਵੀ ਦੇ ਦਿਓ ਵੀ ਭਾਈ ਅਪੀਲ ਕਰ ਦਿਓ ਵੀ ਮੀਟਰ ਪੱਟਣ ਵੀ ਉਹੀ ਜਾਇਓ ਜਿਹਨੂੰ ਮਾੜੀ ਮੋਟੀ ਨੌਲੇਜ ਹੋਵੇ, ਕਿਤੇ ਮੀਟਰ ਪੱਟਣ ਗਿਆ ਨਾਲੇ ਚਮੜ ਕੇ ਬੰਦਾ ਮਰ ਜੇ ਤੇ ਤੁਹਾਡੇ ਤੇ ਨਾ ਪੈ ਜੇ ਗਲ ਜੀ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਆਹ ਗੱਲ ਸਹੀ ਹੈ ਵੀ ਭਾਈ ਮੀਟਰ ਉਹੀ ਪੱਟਿਓ ਜਿਹਨੂੰ ਕੋਈ ਨੌਲੇਜ ਹੈ। ਕੱਲ੍ਹ ਨੂੰ ਕੋਈ ਕਰੰਟ ਲਵਾ ਕੇ ਮਰ ਗਿਆ, ਉਹ ਵੀ ਜਥੇਬੰਦੀ ਨੇ ਗੜਨਾ ਪਾ ਦਿਓ ਜੀ, ਜਥੇਬੰਦੀ ਨੇ ਕਹਿਤਾ ਮੀਟਰ ਪੱਟੋ। ਨਹੀਂ, ਸਾਨੂੰ ਬੁਲਾਓ, ਅਸੀਂ ਆਵਾਂਗੇ। ਮੈਂ ਇਕੱਲਾ ਨਹੀਂ ਹੈਗਾ, ਸਾਡੀ ਜਥੇਬੰਦੀ ਦੇ ਬਹੁਤ ਆਗੂ ਸਾਹਿਬਾਨ ਹੈ, ਕੱਲੇ ਕੱਲੇ ਜਾਣਗੇ, ਹਰੇਕ ਜ਼ਿਲ੍ਹੇ ਜਾਣਗੇ, ਸਾਨੂੰ ਬੁਲਾਓ, ਅਸੀਂ ਮੀਟਰ ਪੱਟੂਗੇ। ਆਪਣੇ ਹੱਥ 'ਚ ਵੀ ਨਾ ਲਿਓ। ਬਿਲਕੁਲ ਤੁਹਾਡੀ ਗੱਲ ਆ ਵੀ ਤੁਸੀਂ ਵਧੀਆ ਕਰਤੀ ਥਲੀਵਾਲ ਸਾਹਿਬ, ਤੁਸੀਂ ਬੜੇ ਜਵਾਬ ਦੋ ਐ ਇਸ ਗੱਲ ਤੇ, ਤੁਹਾਡਾ ਧੰਨਵਾਦ ਹੈ। ਭਾਈ ਕਿਸੇ ਜਿਹੜੇ ਵੀਰ ਨੂੰ ਨਹੀਂ ਪਤਾ ਲਾਈਟ ਬਾਰੇ, ਉਹ ਮੀਟਰ ਨਾ ਪੱਟਿਓ, ਸਾਨੂੰ ਬੁਲਾਇਓ ਜਾਂ ਫਿਰ ਇਲੈਕਟ੍ਰੀਸ਼ੀਅਨ ਲੈ ਕੇ ਜਾਇਓ, ਮੀਟਰ ਪੱਟ ਕੇ ਐਨ ਸਹੀ ਤਰੀਕੇ ਨਾਲ ਐਸਡੀਓ ਸਾਹਿਬ ਦੇ ਦਫ਼ਤਰ ਜਮ੍ਹਾਂ ਕਰਾ ਕੇ ਆਇਓ।
ਸੋ ਬਿਲਕੁਲ ਮੀਟਰ ਪੱਟਣ ਦਾ ਸਿਲਸਿਲਾ ਸ਼ੁਰੂ ਹੋਣਾ 2 ਫਰਵਰੀ ਤੋਂ। 2 ਫਰਵਰੀ ਤੋਂ ਮੀਟਰ ਪੰਜਾਬ ਦੇ ਵਿੱਚ ropar ਜ਼ਿਲ੍ਹਾ ਇਹਦੀ ਸ਼ੁਰੂਆਤ ਕਰ ਰਿਹਾ। ਸ਼ੇਰੇ ਪੰਜਾਬ ਜਥੇਬੰਦੀ ਦੇ ਆਗੂ ਨੇ kulwinder singh, ਸੋ ਇਹਨਾਂ ਨੇ ਕੈਮਰੇ ਦੇ ਉੱਤੇ ਗੱਲ ਕਹੀ ਹੈ। ਇੱਕ ਗੱਲ ਇਹ ਵੀ ਗੱਲ ਕਹੀ ਗਈ, ਵਿਰੋਧ ਕੀਤਾ ਗਿਆ ਜਿਹੜਾ ਡਰਾਈਵਰਾਂ ਦੇ ਲਈ ਕਾਨੂੰਨ ਆਇਆ, ਉਹ ਤੁਹਾਡੇ ਜਥੇਬੰਦੀ ਉਹਦੇ ਵਿੱਚ ਵੀ ਸਾਥ ਦੇ ਰਹੀ ਹੈ ਡਰਾਈਵਰ ਸਾਥੀਆਂ ਦਾ।
ਉਹ ਵੀਰ ਜੀ, ਉਹ ਇੱਕ ਮੋਟਰਸਾਈਕਲ ਤੋਂ ਲੈ ਕੇ ਕਾਰ, ਜੋ ਵੀ ਸੜਕ ਦੇ ਵਾਹਨ ਚੱਲਣੇ ਆ ਉਹਦੇ ਵਾਸਤੇ ਹੈ। ਸਾਡੇ ਦੇਸ਼ ਦੇ ਵਿੱਚ ਸਾਡੇ ਲੋਕ ਐਡੇ, ਪੰਜਾਬ ਦੇ ਵਿੱਚ ਇਹੋ ਜਿਹਾ ਵਾਹਿਗੁਰੂ ਦੀ ਕਿਰਪਾ ਹੈ, ਯੂਪੀ ਬਿਹਾਰ ਦੇ ਵਿੱਚ ਇੰਨਾ ਮਾੜਾ ਹਾਲ ਲੋਕਾਂ ਦਾ, ਜਦੋਂ ਕਿਸੇ ਟਰੱਕ ਦਾ ਐਕਸੀਡੈਂਟ ਹੋ ਜਾਂਦਾ ਉਹ ਉਸ ਡਰਾਈਵਰ ਦੇ ਮਗਰ ਪੈ ਜਾਂਦੇ, ਡਰਾਈਵਰ ਨੇ ਮਾਰਤਾ। ਦੱਸੋ ਵੀ ਡਰਾਈਵਰ ਦਾ ਦਿਲ ਕਰਦਾ? ਡਰਾਈਵਰ ਤਾਂ ਹੇਠਾਂ ਇੱਕ ਕੀੜੀ ਨਹੀਂ ਮਰਨ ਦਿੰਦਾ, ਜੇ ਕੀੜੀ ਡੱਡੀ ਵੀ ਦਿਖ ਜਾਂਦੀ ਨਾ ਉਹਨੂੰ ਵੀ ਬਚਾਉਂਦਾ ਏ, ਕੁੱਤੇ ਤੱਕ ਬਚਾਉਂਦਾ, ਉਹ ਇਨਸਾਨ ਨੂੰ ਮਾਰ ਦੂਗਾ। ਕਾਨੂੰਨ ਇਹ ਬਣਨਾ ਚਾਹੀਦਾ ਸੀ ਵੀ ਜੇ ਕਿਸੇ ਡਰਾਈਵਰ ਨੂੰ ਐਕਸੀਡੈਂਟ ਹੋਏ ਤੇ ਬਾਹਰ ਕੋਈ ਕੁੱਟਦਾ ਏ, ਉਹਨੂੰ 20 ਸਾਲ ਦੀ ਸਜ਼ਾ ਹੋਊਗੀ ਤੇ 7 ਲੱਖ ਰੁਪਏ ਜੁਰਮਾਨਾ ਹੋਊਗਾ, 8 ਲੱਖ ਰੁਪਏ ਜੁਰਮਾਨਾ ਹੋਊਗਾ। ਪਰ ਇਹ ਡਰਾਈਵਰ ਪਰੇ ਮਰਦਾ। ਉਹ ਡਰਾਈਵਰ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਆਪਣੀ ਜਾਨ ਬਚਾਵੇ ਉਹ ਭੈੜੀ ਜਨਤਾ ਤੋਂ, ਜਿਹੜੀ ਲੋਕਾਂ ਦੇ ਡਰਾਈਵਰ ਨੂੰ ਕੁੱਟਣ ਤੱਕ ਜਾਂਦੀ, ਕਿ ਉਹ ਉਸ ਬੰਦੇ ਨੂੰ ਚੱਕ ਕੇ ਹਸਪਤਾਲ ਲੈ ਕੇ ਜਾਵੇ। ਪਹਿਲਾਂ ਲੋਕਾਂ ਨੂੰ ਜਾਗਰੂਕ ਕਰਦੇ, ਲੋਕਾਂ ਨੂੰ ਸਮਝਾਉਂਦੇ ਵੀ ਭਾਈ ਐਕਸੀਡੈਂਟ ਕੋਈ ਜਾਣ ਕੇ ਨਹੀਂ ਕਰਦਾ, ਕੁਦਰਤੀ ਦੀ ਭਾਣਾ ਵਰਤ ਜਾਂਦਾ ਏ, ਵੀ ਫੇਰ ਉਸ ਡਰਾਈਵਰ ਦੀ ਹੈਲਪ ਕਰੋ।
ਪਰ ਜਾਂ ਇਹ ਹੁੰਦਾ ਜੀ ਵੀ ਜੇ ਡਰਾਈਵਰ ਦਾ ਮੈਡੀਕਲ ਦੇ ਵਿੱਚ ਬਾਅਦ ਦੇ ਵਿੱਚ ਜਦੋਂ ਫੜਿਆ ਜਾਂਦਾ, ਨਸ਼ਾ ਪਾਇਆ ਜਾਂਦਾ ਜੀ ਜਾਂ ਸ਼ਰਾਬੀ ਹਾਲਤ 'ਚ ਆ, ਉਹਦੇ ਉੱਤੇ ਲਾਗੂ ਹੋਣਾ ਚਾਹੀਦਾ ਸੀਗਾ, ਕਿਉਂਕਿ ਲੋਕਾਂ ਦਾ ਇਹ ਵੀ ਗੱਲਾਂ ਆ ਰਹੀਆਂ ਜੀ ਵੀ ਜਿਹੜੇ ਸ਼ਰਾਬ ਪੀ ਕੇ ਜੀ ਐਵੇਂ ਬੇਕਸੂਰ ਨੂੰ ਜਾਂਦੇ ਨੂੰ ਵਿਚਾਰੇ ਨੂੰ ਦੌੜਤਾ, ਕਿਸੇ ਨੂੰ ਕੁਛ ਕਰਤਾ ਜੀ, ਉਹ ਕਿੱਥੇ ਜਾਣ ਜੀ ਫਿਰ?
ਨਹੀਂ ਦੇਖੋ ਵੀਰਾ ਜੀ, ਇਹ ਦੁਨੀਆ ਏ, ਜੇ 100 ਡਰਾਈਵਰ ਖੜਾ ਨਾ ਤਾਂ 100 ਹੀ ਸ਼ਰਾਬੀ ਨਹੀਂ, ਉਹ ਚੋਂ 2-4 ਹੋਣਗੇ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਜਿਹੜੇ ਪਿਛਲੇ 96 ਖੜੇ ਆ ਉਹ ਵੀ ਦੋਸ਼ੀ ਹੋ ਗਏ। ਠੀਕ ਹੈ, ਇਹ ਤੁਹਾਡਾ ਕਾਨੂੰਨ ਬਣਨਾ, ਕੈਟਾਗਰੀ ਬਣਾਈ ਜਾਂਦੀ ਜੀ।
ਮੈਂ ਕਹਿੰਦਾ ਵੀ ਕੈਟਾਗਰੀ ਬਣਾਈ ਦਿੱਤੀ।
ਜਿਵੇਂ ਚੰਡੀਗੜ੍ਹ ਹੈ, ਮਸ਼ੀਨ ਚੈੱਕ ਕਰਦੇ ਆ, ਜੇ ਹਰੇਕ ਨਾਕੇ ਤੇ ਆ ਪੁਲਿਸ ਵਾਲੇ ਆ, ਜੇ ਕੋਈ ਲਾਈਟ ਜੰਪ ਕਰ ਜਾਵੇ ਜਰੇ ਘੇਰ ਲੈਂਦੇ, ਕਿਆ ਉੱਥੇ ਡਰਾਈਵਰ ਦੇ ਲੈ ਨਹੀਂ ਸਕਦੇ ਵੀ ਤਾਂ ਸ਼ਰਾਬ ਤਾਂ ਨਹੀਂ ਪੀਤੀ ਵੀ ਹੋਏ, ਸ਼ਰਾਬ ਨਾਲੇ ਹੁੰਦਾ ਹੈ ਐਕਸੀਡੈਂਟ। ਜੇ ਇਸ ਤਰ੍ਹਾਂ ਕੋਈ ਕੈਟਾਗਰੀ ਬਣਾਉਂਦੇ, ਕੋਈ ਕਾਨੂੰਨ ਬਣਾਉਂਦੇ, ਤਾਂ ਇਹ ਤਾਂ ਸਿੱਧਾ ਹੀ ਥੋਪਤਾ ਜੀ ਕੋਈ ਵੀ ਐਕਸੀਡੈਂਟ ਕਰੇ। ਇਹ ਤਾਂ ਨਹੀਂ ਚੱਲਣ ਦੇਣਾ ਜੀ, ਇਹਦਾ ਅਸੀਂ ਵਿਰੋਧ ਡਟ ਕੇ ਕਰਾਂਗੇ।
ਬਿਲਕੁਲ। ਸੋ ਇੱਕ ਗੱਲ ਹੋਰ, ਤੁਸੀਂ ਇੱਥੇ ਗੱਲ ਅੱਜ bhana sidhu ਦੀ ਰੱਖੀ ਹੈ ਜੀ, ਉਹਦੇ ਬਾਰੇ ਜ਼ਰੂਰ ਦੱਸਿਓ ਵੀ ਤੁਹਾਡੀ ਜਥੇਬੰਦੀ ਕੀ ਜਿਹੜੀ ਹੈਗੀ ਕਰ ਰਹੀ ਹੈ। ਗੱਲਾਂ ਬਹੁਤ ਸਾਰੀਆਂ bhana sidhu ਦੇ ਉੱਤੇ ਤਸ਼ੱਦਦ ਦੀਆਂ ਵੀ ਸਾਹਮਣੇ ਆਈਆਂ।
ਦੇਖੋ, ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਸੀ, ਇੱਧਰ ਬਿਜੀ ਸੀ ਇਹ ਮਹਾਪੰਚਾਇਤ ਕਰਕੇ, ਜਿਹੜਾ bhana sidhu ਨਾਲ ਇਹ ਸਰਕਾਰ ਨੇ ਕੀਤਾ, ਔਰ ਅੱਗੇ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ bhagwant mann ਸਾਹਿਬ ਨੂੰ ਔਰ ਇਹਨਾਂ ਦੇ MLA ਸਾਹਿਬਾਂ ਨੂੰ ਕਿ ਅਸੀਂ ਪਿੰਡਾਂ ਦੇ ਵਿੱਚ ਫਿਰ ਉਹ ਮਲੋਟ ਵਾਲੀ ਅਸੀਂ ਕਰਨ ਲੱਗ ਜਾਣੀ ਜੇ ਤੁਸੀਂ ਇਹ ਹਰਕਤਾਂ ਤੇ ਆਉਂਦੇ ਹੋ।
ਮਲੋਟ ਵਾਲੀ ਕਿਹੜੀ?
ਜਿਹੜੀ ਮਲੋਟ BJP ਦੇ MLA ਗੱਲ ਹੋਈ ਸੀ, ਤੁਹਾਨੂੰ ਪਤਾ ਨਾ, ਕੱਛਾ ਵੀ ਨਹੀਂ ਲੱਭਿਆ ਫਿਰ ਉਹਨੂੰ। ਫਿਰ ਜਿੱਦਣ ਅਸੀਂ ਸਾਡੇ ਲੋਕ ਉਸ ਤੇ ਆ ਗਏ ਨਾ, ਫਿਰ ਉਹਨੂੰ ਔਖਾ ਹੋ ਜਾਊਗਾ ਪਿੰਡਾਂ 'ਚ ਵੜਨਾ। ਇਸ ਕਰਕੇ ਠੀਕ ਹੈ, ਜੇ ਉੱਪਰ ਕੋਈ ਕੇਸ ਬਣਦਾ ਸੀ ਕਰਦੇ, ਜੇ ਸਰਕਾਰਾਂ ਸਾਡੀਆਂ ਨਪੁੰਸਕ ਹੋ ਗਈਆਂ, ਨਹੀਂ ਲੋਕਾਂ ਦੇ ਕੰਮ ਕਰਦੀਆਂ, ਤਾਂ ਸਾਡੇ ਕੋਲ ਲੋਕ ਆਉਂਦੇ ਆ। ਜੇ ਸਰਕਾਰ ਕੰਮ ਕਰੇ, ਕਿਸੇ ਏਜੰਟ ਨੇ ਕਿਸੇ ਦੇ ਪੈਸੇ ਦੱਬ ਲਏ, ਉਹ ਦਵਾਵੇ। ਆ ਸਾਡੀ ਜਥੇਬੰਦੀ ਨੇ ਕਈ ਏਜੰਟਾਂ ਤੋਂ ਪੈਸੇ ਦਵਾਏ ਵਾਪਸ ਜਾ ਕੇ, ਉਹਨੂੰ ਕਿਹਾ ਭਾਈ ਪੈਸੇ ਦੇ ਦੇ। ਫਿਰ ਜੇ ਅਸੀਂ ਉੱਥੇ ਬੈਠਾਂਗੇ ਜਾਂ ਘੇਰਾਂਗੇ, ਇਹਦਾ ਮਤਲਬ ਅਸੀਂ ਦੋਸ਼ੀ ਹੋ ਗਏ। bhana sidhu ਨੇ ਇਹੋ ਜਿਹਾ ਕਿਆ ਕੰਮ ਕਰਤਾ, ਕਿੰਨੇ ਲੋਕ ਆ ਗਏ ਸਾਹਮਣੇ ਵੀ ਸਾਡੇ ਏਜੰਟ ਤੋਂ ਪੈਸੇ ਦਵਾਏ, ਇਹੋ ਜਿਹਾ ਕਿਆ ਮਾੜਾ ਕਰ।
ਬਹੁਤ ਲੋਕ ਤਾਂ ਇਹ ਵੀ ਆ ਗਏ ਸਾਹਮਣੇ ਵੀ ਜਦੋਂ bhana sidhu ਪਹਿਲਾਂ ਉਹਨਾਂ ਨੇ ਸਾਡੇ ਨਾਲ ਕਿਸੇ ਨੇ ਜੀ 25 ਤਰੀਕ ਨੂੰ ਦੇਣੇ ਸੀ ਏਜੰਟ ਨੇ, ਕਿਸੇ ਨੇ 22 ਨੂੰ ਦੇਣੇ ਸੀ, ਕਿਸੇ ਨੇ 20 ਨੂੰ ਦੇਣੇ ਸੀ। ਜਦੋਂ ਭਾਨਾ ਅੰਦਰ ਚਲ ਗਿਆ, ਉਹ ਏਜੰਟ ਵੀ ਮੁੱਕਰ ਗਏ, ਕਹਿੰਦੇ ਅਸੀਂ ਨਹੀਂ ਦੇਣੇ। ਉਹਨਾਂ ਨੂੰ ਵੀ ਹੋ ਗਿਆ ਵੀ ਹੁਣ ਇਹ ਨੱਪ ਲਿਆ, ਤੇ ਫਿਰ ਪੁਲਿਸ ਵੀ ਨਹੀਂ ਦਬਾ ਰਹੀ ਜੀ। ਤੇ ਪੁਲਿਸ ਕਿੱਥੇ ਆ ਫਿਰ? ਹੁਣ ਇੱਕ ਬੰਦਿਆਂ ਨੇ ਜੀ ਪੁਲਿਸ ਦੇ ਕੋਲ ਜਗਰਾਉਂ ਥਾਣੇ ਦੇ ਵਿੱਚ ਕਦੋਂ ਦੀ ਸ਼ਿਕਾਇਤ ਕੀਤੀ ਹੋਈ ਏਜੰਟ ਦੇ ਖਿਲਾਫ, ਸਾਰੇ ਪ੍ਰੂਫ, ਉਹਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਨਹੀਂ ਹੋਈ।
ਦੇਖੋ, ਬਦਕਿਸਮਤੀ ਸਾਡੀ ਇਹੀ ਹੈ ਕਿ ਜਿਹੜੀ ਸਾਡੀ ਪੁਲਿਸ ਹੈ ਉਹ ਰਾਜਨੀਤਿਕ ਲੀਡਰਾਂ ਦੇ ਅੰਡਰ ਹੈ। ਪੁਲਿਸ ਜੇ ਕੁਝ ਚੰਗਾ ਕਰਨਾ ਵੀ ਚਾਹਵੇ ਨਾ ਤਾਂ ਵੀ ਨਹੀਂ ਕਰ ਸਕਦੀ। ਪੁਲਿਸ ਨੂੰ ਉਹੀ ਕਰਨਾ ਜੋ ਉੱਪਰ ਤੋਂ ਆਕਾ ਕਹਿੰਦੇ ਆ। ਜਿਵੇਂ ਹੁਣ ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਉਸ ਮੁੰਡੇ ਤੇ ਜਿਹੜਾ ਜੁਗਰਾਜ ਸਿੰਘ ਤੂਫਾਨ ਦਾ ਭਤੀਜਾ ਸੀ ਲਵਪ੍ਰੀਤ ਸਿੰਘ, ਉਹਨੇ ਐਡਾ ਕਿਹੜਾ ਗੁਨਾਹ ਕਰਤਾ ਸੀ ਜਿਹੜਾ ਉਹ ਚੱਕ ਕੇ ਜੇਲ੍ਹ 'ਚ ਠੋਕਤਾ?
ਜੇ ਥਾਣਾ ਘੇਰਿਆ ਏ, ਜਿਨ੍ਹਾਂ ਨੇ ਥਾਣਾ ਘੇਰਿਆ ਤਾਂ ਮੰਨ ਲੈਂਦੇ ਅੰਦਰ ਪੁਲਿਸ ਵਾਲੇ ਤੇ ਡਾਂਗ ਮਾਰੀ, ਫਿਰ ਪੁਲਿਸ ਵਾਲਿਆਂ ਨੇ ਵੀ ਤਾਂ ਮਾਰੀ ਹੋਊਗੀ ਕਿਸੇ ਦੇ, ਉਹਨਾਂ ਦੇ ਪਰਚੇ ਕਰਦੇ ਜਿਹੜੇ ਹੁਣ ਵੀ ਨੌਜਵਾਨਾਂ ਨੂੰ ਚੱਕੀ ਜਾਂਦੇ ਧੜਾ ਧੜ। ਇਹ ਕਿੱਥੇ ਗਿਆ ਕਾਨੂੰਨ? ਕਿਉਂਕਿ ਜੋ ਉੱਪਰ ਤੇ ਆਕਾ ਕਹਿੰਦਾ ਮਾਨ ਬੈਠਾ ਨਾ, ਉਹ ਮਾਨ ਦੀਪ ਸਿੱਧੂ ਪਹਿਲਾਂ ਹੀ ਕਹਿ ਗਿਆ ਸੀ ਕਿ ਬੇਅੰਤ ਤੇ ਬੁੱਚੜ ਵਾਂਗ ਨਿਕਲੂਗਾ, ਉਹ ਅੱਜ ਸਾਡੇ ਸਾਹਮਣੇ ਆ ਗਿਆ। ਬੇਅੰਤ ਤੇ ਬੁੱਚੜ ਦੇ ਰਾਹ ਤੇ ਚੱਲਦਾ ਏ। ਮੈਨੂੰ ਬੇਨਤੀ ਕਰਦਾ ਕਿ ਪੰਜਾਬ ਨੇ ਤੈਨੂੰ ਬਹੁਤ ਵੱਡਾ ਮਾਣ ਦਿੱਤਾ, ਆਪਣੇ ਦਿਮਾਗ ਚੋਂ ਭੁਲੇਖਾ ਕੱਢ ਦੇ ਵੀ ਕੇਜਰੀਵਾਲ ਕਰਕੇ ਤੂੰ ਬਣਿਆ। ਤੈਨੂੰ ਜਿਤਾਇਆ ਲੋਕਾਂ ਨੇ, ਜੇ ਕੇਜਰੀਵਾਲ ਵਰ ਕਰਕੇ ਜਿਤਾਉਂਦੇ ਤਾਂ ਪਿਛਲੀ ਵਾਰ ਤੂੰ ਸੀਐਮ ਪੰਜਾਬ ਹੁੰਦਾ। ਇਸ ਕਰਕੇ ਇਹਨੂੰ ਬੇਨਤੀ ਹੈ ਵੀ ਤੁਹਾਡੇ ਮਾਧਿਅਮ ਰਾਹੀਂ ਕਿ ਪੰਜਾਬੀਆਂ ਦੀ ਗੱਲ ਸੁਣ, ਇਹਨਾਂ ਦੇ ਨਾਲ ਚੱਲ। ਆ ਧੱਕੇ ਮੱਕੇ ਜੇ ਜਾਂ 5 ਸਾਲ ਤੇ ਬਾਅਦ ਕਿਸੇ ਨੇ ਨਹੀਂ ਸੁਣਨੇ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਏ। ਅੱਜ ਲੇਲੜੀਆਂ ਕੱਢਦੇ ਫਿਰਦੇ ਬਾਦਲ ਵਰਗੇ, ਸੁਖਬੀਰ ਬਾਦਲ ਵਰਗੇ ਫਿਰਦੇ ਨਹੀਂ, ਮਾਫੀਆਂ ਮੰਗਦੇ ਕਦੇ ਹਰਮੰਦਰ ਸਾਹਿਬ ਜਾ ਕੇ। ਇਸ ਤਰ੍ਹਾਂ ਕੌਮ ਨੇ ਮਾਫ ਨਹੀਂ ਕਰਨਾ ਜਿਹੜਾ ਤੁਸੀਂ ਲੋਕਾਂ ਦੇ ਜ਼ੁਲਮ ਢਾਇਆ ਵਾ ਉਸ ਟਾਈਮ, ਬਰਗਾੜੀ ਕਾਂਡ ਹੋ ਗਿਆ, ਭਾਵੇਂ ਹੋਰ ਬਾਦਲ ਨੇ 78 ਦੇ ਵਿੱਚ ਸਾਡੇ ਪੁੱਤ ਮਾਰੇ, ਉਹ ਲੋਕਾਂ ਨੇ ਇਨਸਾਫ ਲੈਣਾ ਇਹਨਾਂ ਤੋਂ।
ਤੇ ਬਾਈ ਲੋਕਾਂ ਨੂੰ ਕਿਵੇਂ ਵੇਖਦੇ ਹੋ ਫਿਰ ਜੇ bhana sidhu ਨੇ ਜਿਨ੍ਹਾਂ ਦੇ ਪੈਸੇ ਦਵਾਏ ਆ, ਉਹ ਤਾਂ ਹੁਣ ਤੱਕ ਸੜਕਾਂ ਤੇ ਆਉਣੇ ਚਾਹੀਦੇ ਸੀ, ਸੜਕਾਂ ਰੋਕ ਲੈਂਦੇ। ਪਤਾ ਵੀ ਲੱਗ ਗਿਆ ਵੀ ਭਾਈ ਵੀਡੀਓ ਰਾਹੀਂ ਮੁੱਖ ਮੰਤਰੀ ਨੇ ਸਾਰਾ ਕੁਝ ਦੇਖਿਆ, ਅਲਫ ਨੰਗਾ ਕਰਕੇ ਕੁੱਟਿਆ, ਅੱਧੀ ਰਾਤ ਨੂੰ ਬਰਫ਼ ਪਾ ਦਿੱਤੀ ਜੀ ਉਹਦੇ, ਬਰਫ਼ ਵਾਲਾ ਪਾਣੀ ਪਾ ਦਿੱਤਾ, ਬੁਖਾਰ ਹੋ ਗਿਆ, ਫੇਰ ਵੀ ਉਹ ਲੋਕ ਨਹੀਂ ਆਏ। ਫਿਰ ਸਵਾਰਥੀ ਹੋ ਗਏ ਲੋਕ ਸਾਡੇ।
ਇਹ ਸਾਡੀ ਬਦਕਿਸਮਤੀ ਹੈ ਜੀ। ਜੇ 100 ਬੰਦੇ ਦਾ ਤੁਸੀਂ ਕੰਮ ਕਰਾਉਂਗੇ ਨਾ ਤਾਂ ਉਹ ਚੋਂ 10 ਹੀ ਆਉਂਦੇ, ਇਸ ਪਿੰਡਾਂ ਚੋਂ 5 ਹੀ ਆਉਂਦੇ। ਇਹ ਸਾਡੀ ਬਦਕਿਸਮਤੀ ਹੈ, ਸਾਡੇ ਲੋਕ ਸਵਾਰਥੀ ਹੋ ਗਏ, ਨਿੱਚ ਵਾਸਤੇ ਲੜਨ ਜੋਗੇ ਰਹਿ ਗਏ। ਠੀਕ ਹੈ, ਉਹਨਾਂ ਦੇ ਨਾਲ ਅਸੀਂ ਖੜੇ ਹਾਂ, bhana sidhu ਨਾਲ ਖੜੇ ਹਾਂ। ਜਿੱਥੇ ਵੀ ਸਰਕਾਰ ਕਿਸੇ ਨਾਲ ਵੀ ਗਲਤ ਕਰੂਗੀ, ਕਿਸੇ ਉੱਪਰ ਵੀ ਜ਼ੁਲਮ ਕਰੂਗੀ, ਉਹਦੇ ਖਿਲਾਫ ਅਸੀਂ ਖੜੇ। ਸਾਨੂੰ ਭਾਵੇਂ ਫਾਂਸੀਆਂ ਤੇ ਟੰਗਣ, ਭਾਵੇਂ ਸਾਨੂੰ ਜੇਲ੍ਹਾਂ 'ਚ ਸੁੱਟਣ, ਅਸੀਂ ਹਰ ਇੱਕ ਇਨਸਾਫ ਪਸੰਦ ਵਿਅਕਤੀ ਦੇ ਨਾਲ ਖੜੇ।
ਸੋ ਬਿਲਕੁਲ bhana sidhu ਦੇ ਨਾਲ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਜਥੇਬੰਦੀ ਖੜੀ ਹੈ। ਤੇ ਕਿਵੇਂ ਵੇਖਦੇ ਹੋ ਜੱਸੋਵਾਲ ਸਾਹਿਬ ਅੱਜ ਦਾ ਇਹ ਐਲਾਨ ਜਿਹੜੇ ਅੱਜ ਇੱਥੋਂ ਹੋਏ ਆ? ਗੱਲ bhana sidhu ਦੀ ਵੀ ਹੋਈ ਹੈ, ਗੱਲ ਡਰਾਈਵਰਾਂ ਦੇ ਉੱਤੇ ਕਾਨੂੰਨ ਦੀ ਵੀ ਹੋਈ ਹੈ ਤੇ ਗੱਲ ਦਿੱਲੀ ਨੂੰ ਜਾਣ ਦੀ ਵੀ ਹੋਈ ਹੈ ਜੀ। ਤਾਂ ਇਸ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਵੀ ਅੱਜ ਗੱਲ ਜੇ ਹੋਈ ਹੈ ਤਾਂ ਉਹ ਚਾਹੇ ਕੇਂਦਰ ਦੀ ਆ ਚਾਹੇ ਸਟੇਟ ਦੀ ਆ, ਸਰਕਾਰਾਂ ਦੇ ਖਿਲਾਫ ਹੀ ਹੋਈ ਹੈ ਜੀ?
ਤੁਸੀਂ ਦੇਖਿਆ ਹੋਊਗਾ, ਇਹ ਸਾਹਮਣੇ ਅਸੀਂ ਇੱਕ ਬੋਰਡ ਲਾਇਆ ਹੋਇਆ ਸੀ ਜਿਹਦੇ ਤੇ ਕੁਝ ਮੰਗਾਂ ਸੀਗੀਆਂ ਜਿਹੜੀਆਂ ਸਾਨੂੰ ਪੰਜਾਬ ਸਰਕਾਰ ਵਾਅਦੇ ਕਰਕੇ ਮੁੱਕਰੀ ਸੀ, ਕੁਝ ਮੰਗਾਂ ਸੀ ਜੋ ਸਾਡੀ kendra sarkar ਵਾਅਦੇ ਕਰਕੇ ਮੁੱਕਰੀ ਹੈ। ਉਹਨਾਂ ਮੰਗਾਂ ਨੂੰ ਮਨਵਾਉਣ ਵਾਸਤੇ ਅਸੀਂ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ। ਉਸ ਸੰਬੰਧ ਵਿੱਚ ਅਸੀਂ ਇਹ ਇਕੱਠ ਬੁਲਾਇਆ ਸੀ ਤਾਂ ਜੇ ਲੋਕਾਂ ਨੂੰ ਸਮੂਹਕ ਤੌਰ ਤੇ ਦੱਸਿਆ ਜਾ ਸਕੇ ਅਤੇ ਸਮੂਹਕ ਤੌਰ ਤੇ ਉਹਨਾਂ ਨੂੰ ਇਕਜੁੱਟ ਕਰਤਾ ਜਾ ਸਕੇ। ਤੁਸੀਂ ਦੂਜੀ ਗੱਲ ਕਰੀ ਆ ਵੀ ਤੁਸੀਂ ਇੱਥੇ ਭਾਈ ਅਨਾਉਂਸਮੈਂਟਾਂ ਕੀਤੀਆਂ ਨੇ ਕਈ, ਜਿਹੜੀਆਂ ਅਸੀਂ ਅਨਾਉਂਸਮੈਂਟਾਂ ਕੀਤੀਆਂ ਨੇ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਔਰ ਇਹਦੇ ਅਹੁਦੇਦਾਰ ਉਹਨਾਂ ਸਾਰੇ ਜੋ ਅਸੀਂ ਅਨਾਉਂਸਮੈਂਟਾਂ ਕੀਤੀਆਂ ਉਹਦੇ ਖਰੇ ਉਤਰੂਗੇ। ਕਿਤੇ ਵੀ ਕਿਸੇ ਵੀ ਵਿਅਕਤੀ ਦੇ ਨਾਲ ਸਰਕਾਰੀ ਤਸ਼ੱਦਦ ਹੋਵੇਗਾ ਤਾਂ ਉਹਦੇ ਖਿਲਾਫ ਅਸੀਂ ਖੜ੍ਹੇ ਹੀ ਖੜ੍ਹੇ ਹੋਵਾਂਗੇ, ਉਹਦੇ ਹੱਕ 'ਚ। ਸਰਕਾਰ ਦੇ ਖਿਲਾਫ ਅਸੀਂ ਝੰਡੇ ਚੁੱਕਾਂਗੇ, ਚੁੱਕਦੇ ਰਹੇ ਹਾਂ, ਚੁੱਕਦੇ ਰਹਾਂਗੇ ਵੀ ਔਰ ਹੁਣ ਵੀ ਚੁੱਕਦੇ ਹਾਂ। ਔਰ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ,
ਜੇ ਤੁਹਾਡੇ ਨਾਲ ਹੀ ਹੋ ਗਿਆ ਸਰਕਾਰੀ ਤਸ਼ੱਦਦ ਜੀ ਫੇਰ?
ਸਾਡੇ ਨਾਲ ਨਵਾਂ ਨਹੀਂ ਹੋਣਾ ਜੀ ਇਸ ਤਸ਼ੱਦਦ ਸਰਕਾਰੀ, ਸਾਡੇ ਨਾਲ ਤਾਂ 1947 ਦਾ ਹੋ ਰਿਹਾ। ਜਦੋਂ ਪੰਜਾਬ ਦੀ ਵੰਡ ਹੋਈ, ਲੱਖਾਂ ਬੰਦੇ ਸਾਡੇ ਮਰੇ। ਉਸ ਤੋਂ ਬਾਅਦ 78 ਵਿੱਚ ਨਿਰੰਕਾਰੀ ਕਾਂਡ ਹੋਇਆ ਤਾਂ ਸਿੱਖ ਮਰੇ। ਉਸ ਤੋਂ ਬਾਅਦ 80 ਤੋਂ ਬਾਅਦ ਜੋ ਦਹਾਕਾ ਰਿਹਾ, 15 ਸਾਲ ਰਹੇ 95 ਤੱਕ, ਉਦੋਂ ਵੀ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ। ਸਾਡੇ ਤਸ਼ੱਦਦ ਹੁੰਦਾ ਰਹਿਣਾ। ਜਿਹੜੀ ਸਿੱਖ ਕੌਮ ਹੈ, ਸਾਡੇ ਗੁਰੂ ਸਾਹਿਬਾਨ ਹੈ, ਇਹ ਜ਼ੁਲਮ ਦੇ ਖਿਲਾਫ ਮੁਕਾਬਲਾ ਕਰਨ ਵਾਸਤੇ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਬਣਾਈ ਹੈ ਤੇ ਸਾਡੀਆਂ ਕੁਰਬਾਨੀਆਂ ਹੁੰਦੀਆਂ ਰਹਿਣੀਆਂ। ਔਰ ਉਸ ਕੁਰਬਾਨੀਆਂ ਚੋਂ ਇਹੋ ਜਿਹੇ ਯੋਧੇ ਪੈਦਾ ਹੁੰਦੇ ਆ ਜਿਹੜੇ ਇੱਕ ਕਿਸਮ ਦਾ ਬਦਲਾਅ ਲਿਆ ਦਿੰਦੇ ਆ, ਯੁੱਗ ਪਲਟ ਦਿੰਦੇ ਆ ਉਹ।
ਪਰ ਬਹੁਤ ਸਾਰੇ ਤੁਹਾਡੇ ਚੋਂ ਹੀ ਕਿਸਾਨ ਆਗੂ ਨੇ ਜੀ ਜਿਹੜੇ ਅੱਜ ਕਹਿੰਦੇ ਵੀ ਇਹ ਤਾਂ ਜੀ ਇੱਕ ਗੱਲ ਬਣਾ ਲੈਂਦੇ ਆ, ਤਸ਼ੱਦਦ ਆ, ਕਹਿੰਦੇ ਜੁੱਤੀਆਂ ਖਾਣ ਵਾਲੇ ਕੰਮ ਆਪ ਕਰਦੇ ਆ ਜੀ। ਉਹ ਤਾਂ ਜੀ ਉਦਾਹਰਨਾਂ ਦੂਜੇ ਪਾਸੇ ਨੂੰ ਦੇਣ ਲੈਂਦੇ, ਕਹਿੰਦੇ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸਿੱਖਾਂ ਦੇ ਐਡਾ ਪਗੜੀ ਵਾਲੇ ਨੂੰ ਬਣਾਇਆ ਉੱਤੇ ਹੋਇਆ, ਤੇ ਹਜੇ ਤੱਕ ਮਤਲਬ ਕਿ ਤੁਸੀਂ ਕਹਿ ਦਿੰਦੇ ਆ ਜੀ ਵੀ ਸਿੱਖਾਂ ਤੇ ਤਸ਼ੱਦਦ ਹੁੰਦਾ ਜੀ।
ਦੇਖੋ, ਇੱਕ ਸਿੱਖ ਨੂੰ ਪ੍ਰਾਈਮ ਮਿਨਿਸਟਰ ਬਣਾ ਕੇ ਸਿੱਖਾਂ ਤੇ ਹੋ ਰਹੇ ਤਸ਼ੱਦਦ ਨੂੰ ਉਹਦੀ ਚਾਦਰ ਨਾਲ ਢੱਕ ਲੈਣਾ, ਮਨਮੋਹਨ ਸਿੰਘ ਨਾਮ ਦੇ ਬੰਦੇ ਦੀ ਚਾਦਰ ਨਾਲ ਢੱਕ ਲੈਣਾ, ਇਹ ਕੋਈ ਅਕਲਮੰਦੀ ਨਹੀਂ ਹੈ। ਇਹ ਉਦਾਹਰਨ ਹੈ ਸਾਡੇ ਕੋਲ ਸੰਨ 47 ਤੋਂ ਲੈ ਕੇ ਕਿ ਸਿੱਖਾਂ ਨਾਲ ਵਾਕਈ ਤਸ਼ੱਦਦ ਹੁੰਦਾ, ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ। ਹੁਣੇ ਹੁਣੇ ਮੋਦੀ ਸਾਹਿਬ ਨੇ ਜਦੋਂ ਆ ਸ਼ੁਰੂਆਤ ਕਰੀ ਆ ਰਾਮ ਮੰਦਰ ਦੀ, ਉਹਨਾਂ ਨੇ ਬਿਆਨ ਦਿੱਤਾ ਵੀ ਬਹੁਤ ਜ਼ੁਲਮ ਕਰਦੀ ਸੀ ਉਹ ਸਰਕਾਰ, ਉਹਨਾਂ ਨੇ ਮੰਦਰ ਢਾਇਆ, ਮੰਦਰ ਢਾਉਣ ਤੋਂ ਬਾਅਦ ਇੱਥੇ ਮਸਜਿਦਾਂ ਬਣਾ ਦਿੱਤੀਆਂ। ਉਹ ਜ਼ਾਲਮ ਜੇ ਸਰਕਾਰਾਂ ਸੀ, ਇਹ ਜ਼ਾਲਮਾਂ ਸਰਕਾਰਾਂ ਤੋਂ ਘੱਟ ਨਹੀਂ ਹੈਗੀ। ਇਹਨਾਂ ਨੇ ਹੁਣ ਮੰਦਰ ਢਾਹ ਕੇ ਮਸਜਿਦਾਂ ਢਾਹ ਕੇ ਮੰਦਰ ਬਣਾ ਲਿਆ। ਅਗਰ ਇਹਨਾਂ ਮੰਦਰ ਬਣਾਉਣਾ ਸੀ, ਉਹਦੇ ਬਰਾਬਰ ਬਣਾ ਦੇ ਮੁਕਾਬਲੇ 'ਚ ਉਸ ਕੌਮ ਦੇ ਹਿਰਦੇ ਵਲੂੰਧਰੇ ਗਏ ਜਿਹਦੀ ਮਸਜਿਦ ਢਾਹੀ ਗਈ। ਜਿਹੋ ਜਿਹਾ ਜ਼ੁਲਮ ਉਹਨਾਂ ਸਰਕਾਰਾਂ ਨੇ ਕੀਤਾ, ਉਹੋ ਜਿਹੇ ਜ਼ੁਲਮ ਇਹ ਸਰਕਾਰਾਂ ਕਰ ਰਹੀਆਂ। ਬਾਕੀ ਦੂਜੀ ਰਹੀ ਤਸ਼ੱਦਦ ਦੀ ਪੰਜਾਬੀਆਂ ਦੀ, ਖਾਸ ਕਰਕੇ ਸਿੱਖਾਂ ਦੇ ਤਸ਼ੱਦਦ ਦੀ ਗੱਲ। ਹੁਣ ਪਾਣੀ ਦੇਖ ਲਓ, ਪੰਜਾਬ ਵਿੱਚ ਜ਼ਿਆਦਾ ਕਰਕੇ ਲੋਕ ਸਿੱਖ ਲੋਕ ਹੈ ਜਿਹੜੇ ਖੇਤੀ ਨਾਲ ਜੁੜੇ ਹੋਏ ਹੈ। ਪਾਣੀ ਧੱਕੇ ਨਾਲ ਪੰਜਾਬ ਦਾ ਬਾਹਰ ਲਿਜਾਇਆ ਜਾ ਰਿਹਾ ਹੈ। ਧੱਕੇ ਨਾਲ ਹੁਣ ਸਾਡੇ ਪਾਣੀ ਚੋਂ ਜੋ ਪੰਜਾਬ ਪਾਣੀ ਮੰਗਦਾ, ਉਹਦੇ ਵਿੱਚੋਂ ਵੀ ਹੁਣ ਹਿੱਸਾ ਮੰਗਾ ਜਾ ਰਿਹਾ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਗਈ, ਉਹਨੂੰ ਮਤਲਬ ਦੇ ਰਹੇ ਆ ਹਰਿਆਣੇ ਨੂੰ, ਹਰਿਆਣੇ ਦਾ ਧੱਕੇ ਨਾਲ ਹਿੱਸਾ। ਪੰਜਾਬ ਯੂਨੀਵਰਸਿਟੀ, ਉਹਦੇ 'ਚ ਹਰਿਆਣੇ ਦਾ ਹਿੱਸਾ ਸਾਬਤ ਕਰ ਰਹੇ ਆ ਇਹ। ਇਸ ਤੋਂ ਇਲਾਵਾ ਜਿਹੜਾ ਸਾਡੇ ਆਪਣੇ ਅੰਮ੍ਰਿਤਪਾਲ ਸਿੰਘ ਸੀ, ਉਹਨਾਂ ਇੱਥੇ ਕਿਹੜਾ ਦੇਸ਼ ਧਰੋਹ ਦਾ ਕੰਮ ਕਰਿਆ ਸੀ? ਉਹ ਆਪਣੇ ਨੌਜਵਾਨਾਂ ਨੂੰ ਗੁੰਮਰਾਹ ਹੋਣ ਤੋਂ ਰੋਕ ਕੇ ਅੰਮ੍ਰਿਤਪਾਨ ਕਰਵਾ ਰਿਹਾ ਸੀ। ਉਹ ਜੇ ਇੱਕ ਥਾਣੇ ਤੇ ਗਿਆ ਤਾਂ ਉਹਦਾ ਘਿਰਾਓ ਕੀਤਾ ਆਪਣਾ ਬੰਦਾ ਛਡਾਉਣ ਵਾਸਤੇ, ਸਰਕਾਰ ਨੇ ਛੱਡਿਆ ਵੀ ਉਹ ਨਿਰਦੋਸ਼ ਹੈ। ਉਹਨੂੰ ਕਿਉਂ ਡਿਬਰੂਗੜ੍ਹ ਕੇ ਜੇਲ੍ਹ 'ਚ ਭੇਜਿਆ? ਹਰਿਆਣੇ ਵਿੱਚ ਕਿੱਡਾ ਵੱਡਾ ਸਾਕਾ ਹੋਇਆ, ਹਿੰਦੂਆਂ ਨੇ ਕੁੜੀਆਂ ਨੂੰ ਨੰਗੇ ਕਰਕੇ, ਅਲਫ ਨੰਗੇ ਕਰਕੇ ਬਲਾਤਕਾਰ ਕਰੇ, ਥਾਣਾ ਸਾੜਿਆ, ਥਾਣੇ 'ਚ ਖੜੀਆਂ ਬੱਸਾਂ ਥਾਣੇ ਵਾਲਿਆਂ ਦੀਆਂ ਗੱਡੀਆਂ ਫੂਕਤੀਆਂ, ਉਹਨਾਂ ਤੇ ਕਿਉਂ ਨਹੀਂ ਲਾਇਆ ਗਿਆ ਐਕਟ? ਉਹਨਾਂ ਨੂੰ ਡਿਬਰੂਗੜ੍ਹ ਕਿਉਂ ਨਹੀਂ ਭੇਜਿਆ ਗਿਆ? ਤੁਸੀਂ ਦੱਸੋ ਵੀ ਕਿੱਥੇ ਨਹੀਂ ਸਾਡਾ ਹੁੰਦਾ। ਸਾਡਾ ਹਰਿਮੰਦਰ ਸਾਹਿਬ ਜਿੱਥੇ ਸਿੱਖਾਂ ਦੀ ਆਸਥਾ ਹੈ, ਉਹਦੇ ਤੇ ਅਟੈਕ ਕੀਤਾ ਗਿਆ। ਉਸ ਤੋਂ
ਜਿਹੜੀ ਤੁਸੀਂ ਗੱਲ ਕਿ ਵੀ ਹਿੰਦੂਆਂ ਨੇ ਕੀਤਾ, ਕਈ ਹਿੰਦੂ ਤਾਂ ਉਸ ਚੀਜ਼ ਦੇ ਖਿਲਾਫ ਆ, ਉਹ ਕਹਿੰਦੇ ਉਹਨਾਂ ਲੋਕਾਂ ਦਾ ਕੋਈ ਧਰਮ ਹੀ ਨਹੀਂ ਜਿਹੜੇ ਅਜਿਹਾ ਕੁਝ ਕਰਦੇ ਆ ਜੀ, ਵੀ ਅਸੀਂ ਤਾਂ ਉਹਨੂੰ ਕਿਸੇ ਧਰਮ 'ਚ ਨਹੀਂ ਮੰਨਦੇ। ਹਿੰਦੂ ਲੋਕਾਂ ਨੇ ਵੀ ਵਿਰੋਧ ਕੀਤਾ ਜੀ ਉਸ ਚੀਜ਼ ਦਾ ਤਾਂ ਫਿਰ ਕਈਆਂ ਨੇ ਜੀ।
ਗੱਲ ਕਹਿਣ ਦੀ ਨਹੀਂ, ਗੱਲ ਪ੍ਰੈਕਟੀਕਲੀ ਕਰਨ ਦੀ ਹੈ। ਜਿਸ ਟਾਈਮ ਉਹ ਹਿੰਦੂ ਤਸ਼ੱਦਦ ਕਰ ਰਹੇ ਤੇ ਕਿੰਨੇ ਕੁ ਹਿੰਦੂ ਉਸ ਬੀਬੀਆਂ ਦੇ ਹੱਕ 'ਚ ਗਏ ਜਿਹੜੀਆਂ ਬੀਬੀਆਂ ਤੇ ਤਸ਼ੱਦਦ ਕੀਤਾ ਗਿਆ? ਮੈਂ ਕਹੀ ਜਾਂਦਾ ਜੀ ਬਈ ਅਸੀਂ ਹਿੰਦੂਆਂ ਦੇ ਖਿਲਾਫ ਨਹੀਂ ਹਾਂ। ਮੇਰਾ ਭਾਈ ਹਿੰਦੂ ਨੂੰ ਮਾਰ ਰਿਹਾ, ਜੇ ਮੈਂ ਉਹ ਭਾਈ ਨੂੰ ਨਹੀਂ ਰੋਕਦਾ ਫਿਰ ਮੈਂ ਵੀ ਉਹਦੇ ਵਰਗਾ ਹੀ ਹਾਂ। ਦੇਖੋ ਪ੍ਰੈਕਟੀਕਲੀ ਕੀ ਕਰ ਰਹੇ ਆ ਹਿੰਦੂ, ਬਾਕੀ ਉਹਨਾਂ ਦੇ ਖਿਲਾਫ ਕਦੋਂ ਖੜੇ ਹੋਏ ਉਹ? ਆਪਾਂ ਇੱਥੇ ਕੋਈ ਹਿੰਦੂ ਤਸ਼ੱਦਦ ਹੁੰਦਾ ਆਪਾਂ ਖੜੇ ਹੁੰਦੇ ਆ, ਸਿੱਖ ਕੌਮ ਖੜੀ ਹੁੰਦੀ ਆ ਹਿੰਦੂ ਦੇ ਹੱਕ 'ਚ ਜਿਸ ਹਿੰਦੂ ਦਾ ਤਸ਼ੱਦਦ ਹੁੰਦਾ। ਇਹ ਕਹਿੰਦੇ ਨਾ ਆ ਬਿੱਟੂ ਬੋਲਦਾ, ਬਿੱਟੂ ਕਹਿੰਦਾ ਵੀ ਹਿੰਦੂ ਮਾਰੇ ਗਏ, ਸਿੱਖਾਂ ਨੇ ਜ਼ੁਲਮ ਕੀਤਾ, ਜਦ ਏਜੰਸੀਆਂ ਨੇ ਮਰਾਏ। ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਅਗਰ ਉਸ ਟਾਈਮ ਉਹ ਜਿਹੜਾ ਦੌਰ ਆਇਆ, ਉਹ ਕਾਰਨ ਕਿਆ ਉਹਦਾ ਦੌਰ ਆਉਣ ਦਾ ਕਾਰਨ ਕਿਆ? ਕਿਉਂ ਸਾਡਾ ਹਰਿਮੰਦਰ ਸਾਹਿਬ ਨੂੰ ਆਪਣਾ ਪਵਿੱਤਰ ਦਰਜਾ ਕਿਉਂ ਨਹੀਂ ਦਿੱਤਾ ਗਿਆ? ਸਿਰਫ ਇਹੀ ਮੰਗ ਸੀ। ਸਾਡਾ ਅਨੰਦਪੁਰ ਸਾਹਿਬ ਦਾ ਮਤਾ ਜਿਸ ਵਿੱਚ ਸਿੱਖਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਉਹ ਕਿਉਂ ਨਹੀਂ ਲਾਗੂ ਕੀਤਾ ਗਿਆ? ਹਰਿਮੰਦਰ ਸਾਹਿਬ ਤੇ ਅਟੈਕ ਕਿਉਂ ਕੀਤਾ ਗਿਆ? ਰੋਸ ਵਜੋਂ ਸਿੱਖ ਸਰਕਾਰ ਦੇ ਖਿਲਾਫ ਹੋਏ, ਸਿੱਖ ਸਰਕਾਰ ਦੇ ਖਿਲਾਫ ਹੋਏ। ਕੁਛ ਹਿੰਦੂ ਜਿਹੜੇ ਝੋਲੀ ਚੁੱਕੀ ਸਰਕਾਰ ਦੇ, ਉਹ ਸਿੱਖਾਂ ਦੇ ਬਹੁਤ ਗਲਤ ਬਿਆਨ ਖਿਲਾਫ ਦੇਣ ਲੱਗੇ। ਜਿਹੜੇ ਆਮ ਹਿੰਦੂ ਬੱਸਾਂ 'ਚੋਂ ਕੱਢ ਕੇ ਮਾਰੇ ਆ, ਉਹ ਸਰਕਾਰੀ ਏਜੰਸੀਆਂ ਨੇ ਮਾਰੇ ਆ। ਕਿਆ ਕਦੇ ਬਿੱਟੂ ਨਾਲ ਪੜਚੋਲ ਕਰੀ ਵੀ ਉਸ ਟਾਈਮ ਦਾ ਦੌਰ ਸ਼ੁਰੂ ਕਿਉਂ ਹੋਇਆ, ਉਸ ਟਾਈਮ ਦੇ ਦੌਰ ਦੇ ਕਾਰਨ ਕੀ ਆ? ਅਗਰ ਉਸ ਟਾਈਮ ਦੇ ਦੌਰ ਦੇ ਕਾਰਨ ਪੰਜਾਬ ਦੇ ਹੱਕ ਵਿੱਚ ਜਾਂਦੇ ਆ ਤਾਂ ਬਿੱਟੂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਦੋਂ ਉਹ ਸਿੱਖ ਯੋਧਿਆਂ ਦੇ ਖਿਲਾਫ ਬੋਲਦਾ। ਉਹ ਸਾਡੇ ਸਿੱਖ ਯੋਧੇ ਸੀ, ਸਾਡੇ ਸਿੱਖ ਯੋਧੇ ਸ਼ਹੀਦ ਆ ਉਹ, ਅਸੀਂ ਉਹਨੂੰ ਹਮੇਸ਼ਾ ਵਾਸਤੇ ਸ਼ਹੀਦ ਮੰਨਾਂਗੇ। ਜਿਵੇਂ ਪਹਿਲਾਂ ਗੁਰੂ ਸਾਹਿਬ ਦੇ ਟਾਈਮ ਸਾਡੇ ਸ਼ਹੀਦ ਹੋਏ ਆ ਸਿੱਖਾਂ ਵਾਸਤੇ, ਹਿੰਦੂਆਂ ਵਾਸਤੇ, ਇਸੇ ਤਰ੍ਹਾਂ ਹੀ ਸਾਡੇ ਯੋਧੇ ਸਿੱਖ ਇਹ ਸ਼ਹੀਦ ਆ। ਪੰਜਾਬ ਵਿੱਚ ਹਿੰਦੂ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ, ਸਿੱਖ ਵੀ ਰਹਿੰਦੇ ਆ। ਇਹਨਾਂ ਨੇ ਪੰਜਾਬ ਦੇ ਹੱਕਾਂ ਵਾਸਤੇ ਸ਼ਹਾਦਤਾਂ ਦਿੱਤੀਆਂ, ਨਾ ਕਿ ਕਿਸੇ ਇੱਕ ਕੌਮ ਵਾਸਤੇ।
ਬਿਲਕੁਲ। ਸੋ ਅੱਜ ਇੱਕ ਵਾਰ ਫਿਰ ਤੋਂ ਇਕੱਠ ਵੱਡਾ ਕਿਸਾਨਾਂ ਦਾ ਹੋਇਆ ਤੇ ਕਿਸਾਨਾਂ ਨੂੰ 13 ਫਰਵਰੀ ਦੇ ਲਈ ਦਿੱਲੀ ਜਾਣ ਲਈ ਪ੍ਰੇਰਿਆ ਗਿਆ। ਗੁਰਪ੍ਰੀਤ ਸਿੰਘ ਨਾਲ jagdeep singh thali, Punjabi Lok Channel.